ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ। ਪ੍ਰੋਗਰਾਮ Sanjh Vicharan Di ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਵਿਸ਼ਾ ਅਸੀਂ ਲੈਣ ਜਾ ਰਹੇ ਹਾਂ ਉਹ ਲਿਟਰੇਚਰ ਨਾਲ ਸੰਬੰਧਿਤ ਹੈ। ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਲਿਟਰੇਚਰ ਦਾ ਕੀ ਸਥਾਨ ਹੈ? ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਵੱਖ-ਵੱਖ ਸਭਾ ਸੁਸਾਇਟੀਆਂ ਦੇ ਵੱਲੋਂ, ਵੱਖ-ਵੱਖ ਸਿੱਖ ਕਾਲਜ, ਸਿੱਖ ਸਕੂਲਾਂ ਦੇ ਵੱਲੋਂ ਬੱਚਿਆਂ ਦੇ ਵਿੱਚ ਵਿੱਦਿਆ ਦਾ ਮਿਆਰ ਉੱਚਾ ਚੁੱਕਣ ਵਾਸਤੇ, ਸਿੱਖ ਸਿਧਾਂਤਾਂ ਦੀ ਗੱਲ, ਸਿੱਖ ਸਿਧਾਂਤਾਂ ਦੀ ਪ੍ਰੋੜਤਾ ਕਰਨ ਵਾਸਤੇ ਵੱਖ-ਵੱਖ ਤਰ੍ਹਾਂ ਦੇ ਲਿਟਰੇਚਰ ਛਾਪ ਕੇ ਵੰਡੇ ਜਾਂਦੇ ਨੇ। ਸਭਾ ਸੁਸਾਇਟੀ ਦੇ ਵੱਲੋਂ ਵੀ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿਸ਼ੇਸ਼ ਕਰਕੇ ਸਿੱਖ ਸਾਹਿਤ, ਸਿੱਖ ਸਿਧਾਂਤ ਕਿੰਨਾ ਕੁ ਪੜ੍ਹਾਇਆ ਜਾ ਰਿਹਾ ਹੈ ਲਿਟਰੇਚਰ ਦੇ ਰਾਹੀਂ, ਇਹ ਤੁਸੀਂ ਵੀ ਜਾਣਦੇ ਹੋ ਤੇ ਅਸੀਂ ਵੀ ਜਾਣਦੇ ਹਾਂ। ਜੀ ਹਾਂ, ਅੱਜ ਵਿਸ਼ੇਸ਼ ਕਰਕੇ ਪ੍ਰੋਗਰਾਮ ਸਾਂਝ ਵਿਚਾਰਾਂ ਦੇ ਵਿੱਚ ਅਸੀਂ ਗੱਲ ਕਰਾਂਗੇ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਲਿਟਰੇਚਰ ਦਾ ਕੀ ਸਥਾਨ ਹੈ। ਇਸ ਵਿਸ਼ੇ ਨੂੰ ਤੁਹਾਡੇ ਰੂਬਰੂ ਕਰਨ ਵਾਸਤੇ ਸਿੱਖ ਪੰਥ ਦੇ ਮਹਾਨ ਵਿਦਵਾਨ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ Bhai Amrinder Singh ji Patti ਅਤੇ ਦੂਸਰੇ ਵਿਦਵਾਨ ਸਰਦਾਰ ਹਰਦੀਪ ਸਿੰਘ ਰਾਮਦੀਵਾਲੀ, ਜੋ ਕਿ ਲੰਬੇ ਸਮੇਂ ਤੋਂ ਸੰਗਤ ਦੇ ਵਿੱਚ ਵਿਚਰ ਰਹੇ ਨੇ, ਜਿੱਥੇ ਆਪਣੀ ਕਲਮ ਚਲਾਉਂਦੇ ਨੇ ਉੱਥੇ ਵਿਸ਼ੇਸ਼ ਕਰਕੇ ਸੰਗਤ ਦੇ ਵਿੱਚ ਗੁਰਮਤਿ ਵਿਚਾਰ ਦੇ ਰਾਹੀਂ ਹਾਜ਼ਰੀ ਲਗਵਾਉਂਦੇ ਨੇ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਅਮਰਿੰਦਰ ਸਿੰਘ, ਸਭ ਤੋਂ ਪਹਿਲੇ ਤੁਹਾਡੇ ਵੱਲ ਮੈਂ ਆਵਾਂਗਾ। ਤੁਸੀਂ ਲੰਬੇ ਸਮੇਂ ਤੋਂ ਕਥਾ ਦੇ ਤੌਰ ਤੇ ਸੰਗਤ 'ਚ ਵਿਚਰ ਰਹੇ ਹੋ। ਅਕਸਰ ਵੇਖਿਆ ਜਾਂਦਾ ਕਿਸੇ ਬੁਲਾਰੇ ਨੂੰ ਜੋ ਸੰਗਤ 'ਚ ਬੋਲਣਾ ਪੈਂਦਾ ਹੈ, ਉਹਦੀ ਪਹਿਲੇ ਸਟੱਡੀ ਜ਼ਰੂਰੀ ਹੈ। ਖਾਸ ਕਰਕੇ ਉਹ ਸਟੱਡੀ ਜਿਹੜੀ ਕਿ ਸਿੱਖ ਸੋਰਸਿਸ ਦਾ ਅਧਿਐਨ ਕਰਨ ਵਾਸਤੇ ਕੀਤੀ ਜਾਂਦੀ ਹੈ, ਉਹ ਸਿੱਖ ਸੋਰਸਿਸ ਜਿਨ੍ਹਾਂ ਦੇ ਵਿੱਚ ਸਿੱਖ ਸਿਧਾਂਤ ਬਾਰੇ ਗੱਲ ਕੀਤੀ ਜਾਂਦੀ ਹੈ, ਸਿੱਖ ਪਰੰਪਰਾ ਬਾਰੇ, ਸਿੱਖ ਮਰਿਆਦਾ ਬਾਰੇ ਗੱਲ ਕੀਤੀ ਜਾਂਦੀ ਹੈ। ਲਿਟਰੇਚਰ ਦਾ ਕੀ ਸਥਾਨ ਹੈ ਅੱਜ ਦੇ ਜੇਕਰ ਮੀਡੀਆ ਦੇ ਯੁੱਗ ਦੀ ਗੱਲ ਕੀਤੀ ਜਾਵੇ, ਆਧੁਨਿਕ ਯੁੱਗ ਦੀ ਗੱਲ ਕੀਤੀ ਜਾਵੇ, ਕਿਸ ਨਜ਼ਰੀਏ ਨਾਲ ਵੇਖਦੇ ਹੋ?
ਇਹ ਦੇਖੋ ਜੀ, ਜਿਹੜਾ ਸਾਹਿਤ ਹੈ, ਲਿਟਰੇਚਰ ਹੈ, ਇਹ ਇੱਕ ਕਹਿ ਸਕਦੇ ਕਿ ਬੇਸਿਕ ਹੈ, ਨੀਂਹ ਆ ਅਸੀਂ ਕਹਿ ਸਕਦੇ ਧਰਮ ਦੀ ਇਸ ਨੂੰ। ਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਧਾਰਮਿਕ ਸਾਹਿਤਕਾਰ ਨੇ ਜਿਨ੍ਹਾਂ ਨੇ ਗੁਰਮਤਿ ਸਾਹਿਤ ਨੂੰ ਜਿਹੜਾ ਸੀ ਇਕੱਲਾ ਪ੍ਰਚਾਰਿਆ ਜਾਂ ਪ੍ਰਸਾਰਿਆ ਨਹੀਂ, ਬਲਕਿ ਉਹਨੂੰ ਕਲਮਬੰਦ ਵੀ ਕੀਤਾ।
ਕਲਮਬੰਦ ਕੀਤਾ, ਕਿਆ ਬਾਤ ਹੈ।
ਕਲਮਬੰਦ ਕਰਨ ਦਾ ਕਾਰਨ ਜਿਹੜਾ ਸੀ ਉਹ ਇਹ ਸੀ ਕਿ ਇਹ ਲਿਟਰੇਚਰ ਜਿਹੜਾ ਵਾ ਇਹ ਸਦੀਵੀ ਹੋ ਸਕੇ, ਕਿਉਂਕਿ ਜਿਹੜੀ ਚੀਜ਼ ਅਸੀਂ ਗਿਆਨ ਜਿਹੜਾ ਉਹ ਮੌਖਿਕ ਗਿਆਨ ਵੀ ਗੱਲਾਂ ਬਹੁਤ ਕੀਤੀਆਂ ਜਾਂਦੀਆਂ ਨੇ, ਪਰ ਜਿਹੜੀ ਚੀਜ਼ ਰਿਕਾਰਡ ਦੇ ਵਿੱਚ ਨਹੀਂ ਹੁੰਦੀ, ਲਿਖਤ ਦੇ ਵਿੱਚ ਨਹੀਂ ਹੁੰਦੀ, ਉਹ ਬਹੁਤਾ ਸਮਾਂ ਜਿਉਂਦੀ ਨਹੀਂ ਰਹਿ ਸਕਦੀ, ਕਿਉਂਕਿ ਜਿਹੜੇ ਪੈਰੋਕਾਰ ਹੁੰਦੇ ਨੇ ਉਹ ਜਿਉਂ ਆਪਣੇ ਸਰੀਰਕ ਯਾਤਰਾ ਨੂੰ ਪੂਰੀ ਕਰਦੇ ਆ ਤੇ ਸਰੀਰਕ ਯਾਤਰਾ ਪੂਰੀ ਕਰਨ ਦੇ ਨਾਲ ਨਾਲ ਜਿਹੜੇ ਉਪਦੇਸ਼ ਮੌਖਿਕ ਰੂਪ ਦੇ ਵਿੱਚ ਮਿਲਿਆ ਸੀ ਉਹਨਾਂ ਨੂੰ ਉਹ ਖਤਮ ਹੋ ਜਾਂਦਾ, ਹਾਂ ਬਿਲਕੁਲ, ਚੇਂਜ ਉਦੋਂ ਹੁੰਦਾ ਕਿਉਂਕਿ ਜਦੋਂ ਉਹ ਉਪਦੇਸ਼ਕ ਬਣਦੇ ਨੇ।
ਖਤਮ ਵੀ ਹੋ ਜਾਂਦਾ, ਚੇਂਜ ਵੀ ਹੋ ਜਾਂਦਾ। ਬਿਲਕੁਲ।
ਜੇ ਉਹ ਉਪਦੇਸ਼ਕ ਨਹੀਂ ਬਣਦੇ ਤੇ ਉਹਨਾਂ ਦੀ ਸਰੀਰਕ ਯਾਤਰਾ ਦੇ ਨਾਲ ਉਹ ਜਿਹੜਾ ਗਿਆਨ ਸੀ ਜਾਂ ਉਹ ਸਾਹਿਤ ਜਿਹੜਾ ਸੀ ਉਹ ਆਪਣੇ ਆਪ ਹੀ ਖਤਮ ਹੋ ਜਾਂਦਾ, ਸੋ ਜਿਹੜਾ ਅਸੀਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਸਾਹਿਤ ਜਿਹੜਾ ਹੈ ਇਹ ਕਿਸੇ ਵੀ ਕੌਮ ਦਾ ਸਾਹਿਤ ਦੀ ਗੱਲ ਕੀਤੀ ਜਾਵੇ ਉਹਦੇ ਵਾਸਤੇ ਇਹ ਬੁਨਿਆਦ ਦਾ ਕੰਮ ਕਰਦਾ ਹੈ।
ਖਤਮ ਹੋ ਜਾਂਦਾ।
ਜੇਕਰ ਬੁਨਿਆਦ ਨਹੀਂ ਹੋਵੇਗੀ ਤੇ ਉੱਪਰ ਇਮਾਰਤ ਜਿਹੜੀ ਹੈ ਉਹ ਖੜੀ ਨਹੀਂ ਕੀਤੀ ਜਾ ਸਕਦੀ। ਸੋ ਇਸ ਕਰਕੇ ਸਾਹਿਤ ਜਿਹੜਾ ਵਾ ਹਮੇਸ਼ਾ ਹੀ ਸਾਹਿਤ ਨੇ, ਲਿਟਰੇਚਰ ਨੇ ਜਿਹੜਾ ਹੈ ਉਹ ਜਿਨ੍ਹਾਂ ਕੌਮਾਂ ਨੇ ਆਪਣੇ ਸਾਹਿਤ ਨੂੰ ਸਾਂਭਿਆ ਜਾਂ ਆਪਣੇ ਜਿਹੜੇ ਉਹਨਾਂ ਦੇ ਰਹਿਬਰ ਹੋਏ, ਉਹਨਾਂ ਦੇ ਉਪਦੇਸ਼ ਨੂੰ ਜਿਹੜਾ ਸੀ ਉਹਨਾਂ ਨੇ ਫੋਲੋ ਕੀਤਾ। ਉਹ ਤਾਂ ਹੀ ਕਰ ਸਕੇ ਕਿਉਂਕਿ ਉਹ ਲਿਖਤੀ ਰੂਪ ਦੇ ਵਿੱਚ ਲਿਟਰੇਚਰ ਮੌਜੂਦ ਸੀ, ਸਾਹਿਤ ਮੌਜੂਦ ਸੀ। ਸੋ ਉਹ ਲਿਟਰੇਚਰ ਜਿਹੜਾ ਵਾ ਇੱਕ ਬੜਾ ਵੱਡਾ ਯੋਗਦਾਨ ਰੱਖਦਾ ਹੈ ਤਾਂ ਕਿ ਕੌਮਾਂ ਜਿਹੜੀਆਂ ਵਾ ਉਹ ਅੱਗੇ ਜਾ ਕੇ ਤਰੱਕੀ ਕਰ ਸਕਣ।
ਅੱਗੇ ਵਧ ਸਕਣ। ਹਰਦੀਪ ਸਿੰਘ, ਤੁਸੀਂ ਲੰਬੇ ਸਮੇਂ ਤੋਂ ਟੀਚਿੰਗ ਕਰ ਰਹੇ ਹੋ, ਇੱਕ ਨਹੀਂ ਅਨੇਕਾਂ ਵਿਦਿਆਰਥੀ ਤੁਹਾਡੀ ਨਜ਼ਰਾਂ ਦੇ ਵਿੱਚੋਂ ਲੰਘਦੇ ਨੇ, ਪੜ੍ਹ ਕੇ ਜਾਂਦੇ ਨੇ। ਬੜੀ ਸੋਹਣੀ ਇਹਨਾਂ ਨੇ ਗੱਲ ਆਖੀ, ਕੌਮਾਂ ਜਿਉਂਦੀਆਂ ਸਾਹਿਤ ਦੇ ਸਿਰ ਤੇ ਰਹਿੰਦੀਆਂ ਨੇ। ਸਮਾਂ ਪਾ ਕੇ ਲਿਟਰੇਚਰ ਦੇ ਮਿਆਰ ਵਿੱਚ ਵਾਧਾ ਕੀਤਾ ਜਾਂਦਾ, ਲਿਟਰੇਚਰ ਚੇਂਜ ਵੀ ਕੀਤਾ ਜਾਂਦਾ, ਪਰੰਤੂ ਸਿਧਾਂਤ ਉਹੀ ਰਹਿੰਦਾ। ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ?
ਡਾਕਟਰ ਸਾਹਿਬ, ਸਵਾਲ ਬਹੁਤ ਕਮਾਲ ਦਾ ਹੈ ਤੇ ਵੀਰ ਜੀ ਨੇ ਜਵਾਬ ਵੀ ਬਹੁਤ ਵਧੀਆ ਦਿੱਤਾ। ਦਰਅਸਲ ਸਾਹਿਤ ਦੇ ਦੋ ਰੂਪ ਮੰਨੇ ਜਾਂਦੇ ਨੇ, ਇੱਕ ਲੋਕ ਸਾਹਿਤ, ਦੂਸਰਾ ਵਿਸ਼ਿਸ਼ਟ ਸਾਹਿਤ। ਜਿਸ ਰੂਪ ਦੀ ਗੱਲ ਆਪਾਂ ਮਿਕਸ ਅਪ ਹੋ ਕੇ ਹੌਲੀ ਹੌਲੀ ਮਰਨ ਦੀ ਗੱਲ ਕਰਦੇ ਹਾਂ, ਉਹ ਵਧੇਰੇ ਜਿਹੜੀ ਆ ਚਾਂਸਿਸ ਰਹਿੰਦੇ ਆ ਲੋਕ ਸਾਹਿਤ ਦੇ ਕਿ ਉਹਦੇ ਵਿੱਚ ਬਦਲਾਅ ਵੀ ਆਉਂਦਾ ਵਾ, ਉਹ ਜਿੰਦਾ ਤਾਂ ਰਹਿੰਦਾ ਪਰ ਬਦਲ ਬਦਲ ਕੇ ਪੀੜ੍ਹੀ ਦਰ ਪੀੜ੍ਹੀ ਆਪਣੇ ਰੂਪ ਨੂੰ ਵਟਾ ਵਟਾ ਕੇ ਅੱਗੇ ਤੁਰਦਾ ਆ।
ਸੱਚ ਨਹੀਂ ਖਤਮ ਹੋਏਗਾ ਉਹਦੇ 'ਚੋਂ?
ਸੱਚ ਖਤਮ ਹੋਣ ਦੀ ਸੰਭਾਵਨਾ ਪੂਰੀ ਰਹਿੰਦੀ ਹੈ ਜੀ। ਦੂਜੀ ਤੀਜੀ ਪੀੜ੍ਹੀ ਤੱਕ ਜਾ ਕੇ ਉਹਦੇ ਵਿੱਚ ਬਹੁਤ ਬਦਲਾਅ ਆ ਜਾਂਦਾ, ਭਾਸ਼ਾ ਦਾ ਬਦਲਾਅ ਆ ਜਾਂਦਾ, ਕੰਸੈਪਚੁਅਲ ਬਦਲਾਅ ਆ ਜਾਂਦਾ, ਭਾਵਨਾ ਦਾ ਬਦਲਾਅ ਆ ਜਾਂਦਾ, ਪੇਸ਼ਕਾਰੀ ਦਾ ਬਦਲਾਅ ਵੀ ਆ ਜਾਂਦਾ।
ਬਿਲਕੁਲ।
ਪਰ ਜਿਹੜਾ ਵਿਸ਼ਿਸ਼ਟ ਸਾਹਿਤ ਆ ਉਹ ਬੜੇ ਕਮਾਲ ਦਾ ਆ, ਉਹਦੇ ਵਿੱਚ ਬੜਾ ਸਿੱਕੇਬੱਧ ਕੰਮ ਕੀਤਾ ਜਾਂਦਾ। ਅਸੀਂ ਸੰਸਾਰ ਭਰ ਦੇ ਲੋਕ ਇਸ ਗੱਲ ਦੇ ਲਈ ਗੁਰੂ ਸਾਹਿਬ ਦੇ ਧੰਨਵਾਦੀ ਹਾਂ ਤੇ ਗੁਰੂ ਸਾਹਿਬ ਨੇ ਜਿਹੜਾ ਆਪਣਾ ਉਪਦੇਸ਼ ਦਿੱਤਾ ਨਾ, ਉਹ ਸਾਨੂੰ ਲੋਕ ਸਾਹਿਤ ਦੇ ਰੂਪ 'ਚ ਨਹੀਂ ਦਿੱਤਾ, ਕਿਉਂਕਿ ਲੋਕ ਸਾਹਿਤ ਜਿਹੜਾ ਜ਼ੁਬਾਨੀ ਤੁਰਦਾ ਆ।
ਬਿਲਕੁਲ।
ਪੀੜ੍ਹੀ ਦਰ ਪੀੜ੍ਹੀ ਇਹ ਟਰੈਵਲ ਜਦੋਂ ਕਰਦਾ, ਆਪਣੀ ਯਾਤਰਾ ਕਰਦਾ, ਤਾਂ ਜ਼ੁਬਾਨੀ ਤੌਰ 'ਤੇ ਕਰਦਾ ਆ, ਯਾਦਦਾਸ਼ਤ ਤੌਰ 'ਤੇ ਕਰਦਾ ਆ। ਜਿਹੜਾ ਅੱਜ ਕੱਲ੍ਹ ਦਾ ਸਮਾਂ, ਇਸ ਸਮੇਂ ਵਿੱਚ ਤੇ ਲੋਕ ਸਾਹਿਤ ਨੂੰ ਯਾਦ ਰੱਖਣਾ ਬੜਾ ਔਖਾ, ਕਿਉਂਕਿ ਜਿੰਨੀ ਸਾਡੀ ਡਿਵਰਸ਼ਨ ਹੋ ਚੁੱਕੀ ਮਾਈਂਡ ਦੀ, ਸਾਡੀ ਮੈਮਰੀ ਦੀ, ਇਹਦੇ ਵਿੱਚ ਲੋਕ ਸਾਹਿਤ ਨੂੰ ਸੁਣਨ ਦੇ ਲਈ ਸਾਡੇ ਅੱਜ ਦੇ ਬੱਚੇ ਜਿਹੜੇ ਨੇ ਕਿਤੇ ਉਹ ਸਾਡੇ ਵਿਆਹਾਂ ਦੇ ਜਿਹੜੇ ਗੀਤ ਗਾਏ ਜਾਂਦੇ, ਲੋਕ ਗੀਤ ਗਾਏ ਜਾਂਦੇ, ਉਹ ਅਗਲੀ ਪੀੜ੍ਹੀ ਨੂੰ ਖਤਮ ਹੋ ਗਏ।
ਬਹੁਤ ਖਤਮ ਹੋ ਗਏ, ਬਿਲਕੁਲ।
ਜੇ ਇਹੋ ਜਿਹੀ ਪਰੰਪਰਾ ਨੂੰ ਅਸੀਂ Gurbani ਵਿੱਚ ਜਾਂ Gurbani ਨੂੰ ਇਸ ਪਰੰਪਰਾ ਵਿੱਚ ਚੇਤੇ ਰੱਖਣਾ ਹੁੰਦਾ ਤਾਂ ਇਹ ਗੱਲ ਬੜੀ ਔਖੀ ਹੋ ਜਾਣੀ ਸੀ।
ਸ਼ਾਇਦ ਗੁਰੂ ਸਾਹਿਬ ਦੀ ਦੂਰ ਅੰਦੇਸ਼ੀ ਹੈ ਜਿਹਦੇ ਸਦਕਾ ਸਾਨੂੰ ਇਹ ਲਿਖਤੀ ਸਿਧਾਂਤ ਮਿਲ ਚੁੱਕਾ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ।
ਬਿਲਕੁਲ ਜੀ, ਵਿਸ਼ੇਸ਼ ਸਾਹਿਤ ਦੀ ਇੱਕ ਗੁਣ ਸਭ ਤੋਂ ਵੱਡਾ ਇਹ ਰਹਿੰਦਾ ਕਿ ਲਿਖਤੀ ਹੁੰਦਾ, ਉਹਦੇ ਲੇਖਕ ਦਾ ਪਤਾ ਲੱਗਦਾ, ਉਹਦੇ ਰਚਨਾ ਕਾਲ ਦਾ ਪਤਾ ਲੱਗਦਾ।
ਬਿਲਕੁਲ।
ਇਹ ਸਾਰੇ ਗੁਣ ਆ ਤੇ ਧੰਨਵਾਦੀ ਹਾਂ ਗੁਰੂ ਸਾਹਿਬ ਦੇ ਕਿ ਉਹਨਾਂ ਨੇ ਸਾਨੂੰ ਜਿਹੜਾ ਸਿਧਾਂਤ ਆ, ਆਪਣਾ ਗਿਆਨ ਆ, ਉਹ ਵਿਸ਼ਿਸ਼ਟ ਸਾਹਿਤ ਵਾਲੀ ਜਿਹੜੀ ਪਰੰਪਰਾ 'ਚ ਰੱਖ ਕੇ ਫਿਰ ਸਾਨੂੰ ਪਰੋ ਕੇ ਦਿੱਤਾ ਤੇ ਸਦੀਵੀ ਕਰਤਾ।
ਤੁਸੀਂ ਇੱਥੇ ਕੌਮਾਂ ਦੇ ਜੀਂਦੇ ਰਹਿਣ ਦੀ ਗੱਲ ਕੀਤੀ ਸੀਗੀ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਹ ਬੜੀਆਂ ਕੌਮਾਂ ਵੇਖੀਆਂ ਨੇ ਜਿਨ੍ਹਾਂ ਦੇ ਕੋਲ ਆਪਣਾ ਇਤਿਹਾਸ ਵੀ ਹੈ, ਆਪਣਾ ਲਿਟਰੇਚਰ ਵੀ ਹੈ, ਪਰੰਤੂ ਕੁਝ ਕੌਮਾਂ ਇਹੋ ਜਿਹੀਆਂ ਵੀ ਸੰਸਾਰ ਦੇ ਉਪਜ ਹੋਈ ਹੈ ਜਿਨ੍ਹਾਂ ਨੇ ਆਪਣਾ ਲਿਟਰੇਚਰ ਨਹੀਂ ਲਿਖਿਆ, ਜਿਨ੍ਹਾਂ ਨੇ ਆਪਣਾ ਸਾਹਿਤ, ਆਪਣੇ ਸਿਧਾਂਤ ਨਹੀਂ ਕਲਮਬੰਦ ਕੀਤੇ। ਅੱਜ ਉਹ ਕੌਮਾਂ ਇਸ ਸੰਸਾਰ ਵਿੱਚੋਂ ਅਲੋਪ ਹੋ ਚੁੱਕੀਆਂ ਨੇ। ਮਨਿੰਦਰ ਸਿੰਘ, ਤੁਸੀਂ ਲੰਬੇ ਸਮੇਂ ਤੋਂ ਦੇਸ਼ ਵਿਦੇਸ਼ਾਂ ਦੇ ਵਿੱਚ ਜਾਂਦੇ ਹੋ, ਵੱਖ-ਵੱਖ ਧਰਮਾਂ ਦੇ ਨੁਮਾਇੰਦੇ ਵੀ ਤੁਹਾਨੂੰ ਮਿਲਦੇ ਨੇ। ਕਦੀ ਜ਼ਿਹਨ 'ਚ ਖਿਆਲ ਨਹੀਂ ਆਉਂਦਾ ਜੇ ਅੱਜ ਸਾਡੇ ਕੋਲ ਲਿਟਰੇਚਰ ਨਾ ਹੁੰਦਾ ਸ਼ਾਇਦ ਸਾਡੀ ਵਾਰਤਾਲਾਪ ਦਾ ਹਿੱਸਾ ਅਧੂਰਾ ਹੁੰਦਾ?
ਹਾਂ ਬਿਲਕੁਲ ਜੀ, ਕਿਉਂਕਿ ਦੇਖੋ ਜਦੋਂ ਦੂਸਰੇ ਧਰਮ ਵਾਲਾ ਆਪਣੇ ਧਰਮ ਦੀ ਗੱਲ ਕਰਦਾ ਹੈ ਤੇ ਅਸੀਂ ਉਹਦੇ ਬਰਾਬਰ ਤੇ ਜਦੋਂ ਖੜ੍ਹੇ ਹੋ ਕੇ ਆਪਣੇ ਧਰਮ ਦਾ ਸਿਧਾਂਤ ਉਹਦੇ ਸਾਹਮਣੇ ਰੱਖਣਾ ਹੋਵੇ, ਤੇ ਜੇਕਰ ਸਾਡੇ ਕੋਲ ਉਹ ਇਕੱਲਾ ਮੌਖਿਕ ਉਪਦੇਸ਼ ਦੇ ਰੂਪ ਦੇ ਵਿੱਚ ਹੁੰਦਾ ਤੇ ਅਸੀਂ ਹੋ ਸਕਦਾ ਕੋਈ ਅਥੈਂਟਿਕ ਹਵਾਲਾ ਨਾ ਦੇ ਸਕਦੇ।
ਨਾ ਦੇ ਪਾਉਂਦੇ, ਬਿਲਕੁਲ।
ਹੁਣ ਸਾਡੇ ਕੋਲ ਹਵਾਲੇ ਮੌਜੂਦ ਹੁੰਦੇ ਨੇ ਕਿ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਇੱਥੇ ਗਏ, ਉਹਨਾਂ ਨੇ ਆਪ ਉਪਦੇਸ਼ ਦਿੱਤਾ, ਜਾਂ ਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਇਸ ਤਰ੍ਹਾਂ ਇਸ ਬਾਣੀ ਨੂੰ ਕਲਮਬੰਦ ਕੀਤਾ, ਇਹ ਸਾਹਿਤ ਸਾਡੀ ਝੋਲੀ ਦੇ ਵਿੱਚ ਪਾਇਆ। ਸੋ ਇਹ ਹਵਾਲੇ ਹੋਣ ਕਰਕੇ ਹੀ ਅਸੀਂ ਦੂਸਰੇ ਦੀਆਂ ਗੱਲਾਂ ਦਾ ਜਾਂ ਦੂਸਰੇ ਦੇ ਸਵਾਲਾਂ ਦਾ ਉੱਤਰ ਸਹੀ ਤਰੀਕੇ ਨਾਲ ਦੇ ਸਕਦੇ ਹਾਂ। ਜੇ ਸਾਡੇ ਕੋਲ ਲਿਟਰੇਚਰ ਨਾ ਹੁੰਦਾ ਤੇ ਮੁਸ਼ਕਲ ਸੀ ਇਹ ਕਾਰਜ। ਅਸੀਂ ਦੂਜੇ ਧਰਮਾਂ ਦੀ ਜਦੋਂ ਗੱਲ ਕਰਦੇ ਹਾਂ ਕਿ ਜਦੋਂ ਉਹਨਾਂ ਦੇ ਧਾਰਮਿਕ ਗ੍ਰੰਥ ਜਿਹੜੇ ਨੇ ਉਹਨਾਂ ਨੂੰ ਕਲਮਬੰਦ ਕੀਤਾ ਜਾਂਦਾ, ਸੰਪਾਦਿਤ ਕੀਤਾ ਜਾਂਦਾ, ਉਹਦੇ ਵਿੱਚ ਕਮੀ ਇਸੇ ਕਰਕੇ ਮਹਿਸੂਸ ਹੁੰਦੀ। ਅੱਜ ਵੀ ਕਈ ਵਾਰੀ ਦੂਜੇ ਧਰਮ ਗ੍ਰੰਥਾਂ ਦੀ ਗੱਲ ਅਸੀਂ ਕਹਿ ਦਿੰਦੇ ਹਾਂ ਸਟੇਜਾਂ ਦੇ ਉੱਪਰ ਕਿ ਉਹਨਾਂ ਦੇ ਵਿੱਚ ਕਈ ਜਿਹੜੇ ਸੀ ਉਹ ਬਦਲਾਅ ਕੀਤੇ ਗਏ, ਕਈ ਸੁਧਾਰ ਕੀਤੇ ਗਏ, ਖਾਸ ਕਰਕੇ ਬਾਈਬਲ ਦੀ ਅਸੀਂ ਗੱਲ ਕਰਦੇ ਹਾਂ। ਉਹ ਇਹੀ ਕਾਰਨ ਸੀ ਕਿ ਉਹਨੂੰ ਕਲਮਬੰਦ ਸਹੀ ਤਰੀਕੇ ਨਾਲ ਉਸ ਵੇਲੇ ਨਹੀਂ ਕੀਤਾ ਗਿਆ, ਉਸ ਉਪਦੇਸ਼ ਨੂੰ ਮੌਖਿਕ ਰੂਪ ਦੇ ਵਿੱਚ ਯਾਦ ਕੀਤਾ ਗਿਆ ਤੇ ਉਹਨਾਂ ਦੇ ਅਨੁਯਾਈਆਂ ਨੇ ਬਾਅਦ ਵਿੱਚ ਕਲਮਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਵਿੱਚ ਤਰੁੱਟੀਆਂ ਦੀ, ਖਾਮੀਆਂ ਦੀ ਜਿਹੜੀ ਗੁੰਜਾਇਸ਼ ਸੀ ਉਹ ਬਣੀ ਰਹੀ।
ਬਾਅਦ ਵਿੱਚ ਫਿਰ
ਸੋ ਇਹ ਜ਼ਰੂਰੀ ਸੀ ਕਿ ਸਤਿਗੁਰੂ ਮਹਾਰਾਜ ਜੀ ਨੇ ਜੋ ਸਾਨੂੰ ਗਿਆਨ ਸਾਡੀ ਝੋਲੀ ਦੇ ਵਿੱਚ ਪਾਇਆ, ਸਾਹਿਤ ਸਾਨੂੰ ਦਿੱਤਾ, ਇਹ ਗੁਰਮਤਿ ਸਾਹਿਤ ਜਿਹੜਾ ਸੀ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਜਿਹੜਾ ਸੀ ਉਹਨੂੰ ਕਲਮਬੰਦ ਕੀਤਾ ਗਿਆ।
ਤੁਸੀਂ ਤੇ ਧਰਮ ਗ੍ਰੰਥ ਦੀ ਗੱਲ ਕੀਤੀ ਸੀ, ਪਰੰਤੂ ਜਦੋਂ ਅਸੀਂ ਅਥੈਂਟਿਕ ਸੋਰਸਿਸ ਜਿਨ੍ਹਾਂ ਦੇ ਹਵਾਲੇ ਸਦਕਾ ਅਸੀਂ ਅੱਜ ਪੂਰੇ ਵਿਸ਼ਵ ਦੇ ਸਾਹਮਣੇ ਗੱਲ ਕਰਦੇ ਸਿਧਾਂਤਾਂ ਦੀ, ਸਾਡੇ Sikh ਵਿਦਵਾਨ ਇਹ ਵੀ ਕਹਿੰਦੇ ਨੇ ਕਿ ਹਰ ਕੌਮ ਦੇ ਵਿੱਚ ਧਰਮ ਗ੍ਰੰਥ ਕੇਵਲ ਇੱਕੋ ਹੀ ਹੁੰਦਾ ਹੈ, ਗ੍ਰੰਥ ਅਨੇਕਾਂ ਹੁੰਦੇ ਨੇ। ਧਰਮ ਗ੍ਰੰਥ ਵਿੱਚ ਅਸੀਂ ਕੋਈ ਚੇਂਜਸ ਨਹੀਂ ਕਰ ਸਕਦੇ, ਗ੍ਰੰਥਾਂ ਚੇਂਜਸ ਕਰ ਸਕਦੇ ਹਾਂ। ਗ੍ਰੰਥ ਤੁਸੀਂ ਵੀ ਲਿਖ ਸਕਦੇ ਹੋ, ਗ੍ਰੰਥ ਮੈਂ ਵੀ ਲਿਖ ਸਕਦਾ, ਗ੍ਰੰਥ ਇਹ ਵੀ ਲਿਖ ਸਕਦੇ ਨੇ, ਇਹਦੇ ਸਮਾਂ ਪਾ ਕੇ ਚੇਂਜਸ ਕੀਤਾ ਜਾ ਸਕਦਾ।
ਬਿਲਕੁਲ।
ਪਰੰਤੂ ਜਿਹੜੇ ਧਰਮ ਗ੍ਰੰਥ ਗੁਰੂ ਸਾਹਿਬਾਨਾਂ ਦੇ ਵੱਲੋਂ ਸੰਪਾਦਿਤ ਕੀਤੇ ਗਏ, ਆਪਣੇ ਇਸ਼ਟ ਵੱਲੋਂ ਲਿਖੇ ਗਏ, ਉਹਦੇ 'ਚ ਸਾਡੇ ਕੋਲ ਕੋਈ ਰਾਈਟਸ ਨਹੀਂ ਚੇਂਜ ਕਰਨ ਦਾ। ਹੁਣ ਆਉਂਦੇ ਉਹਨਾਂ ਗ੍ਰੰਥਾਂ ਦੇ ਵੱਲ ਜਿਨ੍ਹਾਂ ਗ੍ਰੰਥਾਂ ਨੂੰ ਪੜ੍ਹ ਕੇ ਅਸੀਂ ਪਬਲਿਕ ਸਾਹਮਣੇ ਗੱਲ ਕਰਦੇ ਹਾਂ। ਅੱਜ ਸਮਾਂ ਪਾ ਕੇ ਉਹਨਾਂ ਲਿਟਰੇਚਰ ਨੂੰ ਚੇਂਜ ਕੀਤਾ ਜਾ ਰਿਹਾ ਹੈ। ਇੱਕ ਵਿਦਵਾਨ ਕੁਝ ਲਿਟਰੇਚਰ ਦੀ ਗੱਲ ਕਰਦਾ ਹੈ, ਦੂਸਰਾ ਵਿਦਵਾਨ ਪੁਰਾਤਨ ਲਿਟਰੇਚਰ ਦੀ ਗੱਲ ਕਰਦਾ ਹੈ। ਇੱਥੇ ਟਕਰਾਅ ਹੋਣ ਦੀ ਸਥਿਤੀ ਨਹੀਂ ਪੈਦਾ ਹੁੰਦੀ?
ਨਹੀਂ, ਦੇਖੋ ਜੀ, ਇਹ ਤਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਂ ਸਾਡਾ ਇਤਿਹਾਸ ਜਿਹੜਾ ਸਰੋਤ ਨੇ ਉਹ ਇੱਕ ਸਮੁੰਦਰ ਦੇ ਵਾਂਗ ਨੇ।
ਕਿਆ ਬਾਤ ਹੈ, ਬਹੁਤ ਖੂਬ।
ਔਰ ਸਾਡੀ ਬੁੱਧੀ ਹੈ, ਅਸੀਂ ਆਪਣੀ ਬੁੱਧੀ ਦੇ ਤਲ ਦੇ ਉੱਤੇ ਕਈ ਵਾਰੀ ਉਹਨੂੰ ਤਰਕ ਦੇ ਆਧਾਰ ਤੇ ਲਿਖਦੇ ਹਾਂ ਤੇ ਕਈ ਵਾਰੀ ਉਹਨੂੰ ਗਿਆਨ ਦੇ ਆਧਾਰ ਤੇ ਲਿਖਦੇ ਹਾਂ। ਇਹ ਇਸੇ ਕਰਕੇ ਹੁੰਦਾ ਕਿ ਟਕਰਾਅ ਅਸੀਂ ਤਾਂ ਹੀ ਕਰਕੇ ਬੈਠਦੇ, ਵੈਸੇ ਲੋੜ ਕੋਈ ਨਹੀਂ ਹੁੰਦੀ ਟਕਰਾਅ ਦੀ। ਜਿਵੇਂ ਮਹਾਰਾਜ ਕਹਿੰਦੇ ਨੇ ਆਪ ਆਪਣੀ ਬੁੱਧ ਹੈ ਜੇਤੀ, ਹੈ ਨਾ। ਇਹ ਗੁਰੂ ਸਾਹਿਬ ਦਾ ਇਹ ਕਿਰਪਾ ਕਹਿ ਸਕਦੇ ਹਾਂ ਅਸੀਂ ਕਿ ਜਿਹਦੇ 'ਤੇ ਜਿੰਨੀ ਕਿਰਪਾ ਹੋ ਜਾਂਦੀ ਉਹ ਉਨਾ ਉਸ ਚੀਜ਼ ਨੂੰ ਖੋਜਦਾ ਹੈ ਅਤੇ ਉਹਨੂੰ ਅੱਗੇ ਜਾ ਕੇ ਦੱਸ ਦਿੰਦਾ।
ਉਹਨਾਂ ਹੀ ਬਿਲਕੁਲ।
ਹੁਣ ਸਾਡੇ ਕੋਲ ਸਭ ਤੋਂ ਵਧੀਆ ਜਿਹੜਾ ਅਸੀਂ ਟੀਕਾ ਮੰਨਦੇ ਹਾਂ, ਜਿਹਨੂੰ ਪੰਥਕ ਤੌਰ 'ਤੇ ਜਿਹੜਾ ਪ੍ਰਵਾਨ ਕੀਤਾ ਗਿਆ, ਪ੍ਰੋਫੈਸਰ ਸਾਹਿਬ ਸਿੰਘ ਦਰਪਣ।
ਸਾਹਿਬ ਸਿੰਘ ਦਾ,
ਪਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਜੋ ਪ੍ਰੋਫੈਸਰ ਸਾਹਿਬ ਸਿੰਘ ਨੇ ਲਿਖ ਦਿੱਤਾ ਇਹ ਅਖੀਰਲੀ ਹੱਦ ਸੀ, ਇਸ ਤੋਂ ਅੱਗੇ ਨਹੀਂ ਲਿਖਿਆ ਜਾ ਸਕਦਾ। ਇਸ ਤੋਂ ਅੱਗੇ ਲਿਖਿਆ ਜਾ ਸਕਦਾ, ਪਰ ਉਦੋਂ ਲਿਖਿਆ ਜਾ ਸਕਦਾ ਜਦੋਂ ਗੁਰੂ ਸਾਹਿਬ ਕਿਸੇ ਦੇ ਉੱਤੇ ਕਿਰਪਾ ਕਰਨਗੇ, ਕਿਸੇ ਨੂੰ ਹੋਰ ਜ਼ਿਆਦਾ ਗਿਆਨ ਦੇ ਦੇਣਗੇ। ਸੋ ਉਸ ਨੂੰ ਅੱਗੇ ਜਾ ਕੇ ਹੁਣ ਆਪਣਾ ਹਰਬੰਸ ਸਿੰਘ ਜੀ, ਗਿਆਨੀ ਹਰਬੰਸ ਸਿੰਘ ਨਿਰਣੇ।
ਨਿਰਣੇਕਾਰ।
ਹੁਣ ਜਦੋਂ ਉਹਨਾਂ ਦਾ ਟੀਕਾ ਪੜ੍ਹਿਆ ਜਾਂਦਾ ਹੈ ਤੇ ਉਹਨਾਂ ਨੇ ਆਪਣੇ ਟੀਕੇ ਦੇ ਵਿੱਚ ਤਕਰੀਬਨ 7-8 ਟੀਕਿਆਂ ਦਾ ਹਵਾਲਾ ਦਿੰਦੇ ਨੇ, ਉਸ ਤੋਂ ਬਾਅਦ ਵਿੱਚ ਉਹਨਾਂ ਦਾ ਨਿਰਣਾ ਕਰਦੇ ਨੇ। ਅਸੀਂ ਕਹਿ ਸਕਦੇ ਹਾਂ ਕਿ ਪ੍ਰੋਫੈਸਰ ਸਾਹਿਬ ਸਿੰਘ ਤੋਂ ਅਗਲਾ ਸਟੈਪ ਚੁੱਕਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਪਰ ਇਹ ਵੀ ਨਹੀਂ ਕਹਿ ਸਕਦੇ ਕਿ ਹਰਬੰਸ ਸਿੰਘ ਜੀ ਜਿਹੜੇ ਨੇ ਉਹ ਸੰਪੂਰਨ ਨੇ ਜਾਂ ਇਸ ਤੋਂ ਅੱਗੇ ਨਹੀਂ ਗੱਲ ਕੀਤੀ ਜਾ ਸਕਦੀ, ਕਿਉਂਕਿ ਇਹ ਜਿਹੜਾ ਆਤਮਿਕ ਗਿਆਨ ਹੁੰਦਾ ਹੈ ਜਾਂ ਅਨੁਭਵ ਦੇ ਵਿੱਚੋਂ ਪੈਦਾ ਹੁੰਦਾ ਜਾਂ ਜਿਹਨੂੰ ਅਸੀਂ ਧੁਰ ਕੀ ਬਾਣੀ ਜਾਂ ਜਿਹਨੂੰ ਖਸਮ ਕੀ ਬਾਣੀ ਆਖਦੇ ਹਾਂ, ਜਿਹਨੂੰ ਵਾਹੋ ਵਾਹੋ ਬਾਣੀ ਨਿਰੰਕਾਰ ਆਖਦੇ ਹਾਂ, ਉਹਦੇ ਉੱਤੇ ਅਸੀਂ ਕਿੰਤੂ ਨਹੀਂ ਕਰ ਸਕਦੇ।
ਕੋਸ਼ਿਸ਼ ਕੀਤੀ, ਇਹ ਸੰਪੂਰਨ ਸੱਚ ਹੈ।
ਕਿੰਤੂ ਤੋਂ ਭਾਵ ਇਹ ਆ ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਸਾਡੀ ਬੁੱਧੀ ਦੇ ਅਨੁਸਾਰ ਇਹਨੂੰ ਅਸੀਂ ਸੰਪੂਰਨ ਰੂਪ ਦੇ ਵਿੱਚ ਜਾਣ ਲਿਆ ਔਰ ਆਪ ਜਾਣਿਆ ਤੇ ਇਹਦੇ ਵਾਸਤੇ ਅਸੀਂ ਜੋ ਕੁਝ ਲਿਖ ਦਿੱਤਾ ਉਹੀ ਅਖੀਰਲਾ ਸੱਚ ਸੀ।
ਬਿਲਕੁਲ। ਹਰਦੀਪ ਸਿੰਘ, ਤੁਸੀਂ ਤਾਂ ਅਕੈਡਮਿਕ ਤੌਰ ਤੇ ਲੰਬੇ ਸਮੇਂ ਤੋਂ ਜੁੜੇ ਪਏ ਹੋ ਯੂਨੀਵਰਸਿਟੀਆਂ ਦੇ ਨਾਲ, ਕਾਲਜਾਂ ਦੇ ਨਾਲ।
ਹਾਂਜੀ
ਸਾਨੂੰ ਕੋਈ ਵੀ ਲਿਖਣੀ ਹੋਵੇ, ਸਾਨੂੰ ਪਹਿਲੇ ਚਾਹੀਦਾ ਸਾਨੂੰ ਰੈਫਰੈਂਸ ਕਿੱਥੋਂ ਮਿਲੇਗਾ, ਕਿੱਥੇ ਲਿਖਿਆ ਹੈ, ਕਿੱਥੋਂ ਸਾਡੇ ਕੋਲ ਆਏਗਾ, ਕੋਟ ਕੀਤਾ, ਕਿਉਂਕਿ ਸਾਨੂੰ ਦੱਸਣ ਵਾਸਤੇ ਸਾਨੂੰ ਅੱਜ ਦਾ ਜ਼ਮਾਨਾ ਇਹੋ ਜਿਹਾ, ਸਾਨੂੰ ਪੁੱਛਦੇ ਨੇ ਤੁਸੀਂ ਕਿੱਥੇ ਪੜ੍ਹਿਆ ਜੀ, ਸਾਡੇ ਕੋਲ ਕੋਈ ਸੋਰਸਸ ਨਹੀਂ।
ਹਾਂਜੀ।
ਪਰੰਤੂ ਜਿਹੜੇ ਕਈ ਵਾਰ ਵਿਦਵਾਨ ਇਹੋ ਜਿਹੀ ਵੀ ਗੱਲ ਕਹਿੰਦੇ ਆ, ਮੈਂ ਲਿਖਿਆ, ਮੇਰੀ ਲਿਖੀ ਨੂੰ ਸੱਚ ਮੰਨੋ, ਮੇਰੀ ਲਿਖੀ ਨੂੰ ਅੱਗੇ ਪ੍ਰਚਾਰੋ। ਕੀ ਇਸ ਤਰ੍ਹਾਂ ਦੀ ਸਥਿਤੀ ਵੀ ਕਦੀ ਤੁਹਾਡੇ ਸਾਹਮਣੇ ਆਈ?
ਡਾਕਟਰ ਸਾਹਿਬ, ਮੈਨੂੰ ਲੱਗਦਾ ਕਿ ਇਹ ਦੋ ਪੱਖਾਂ ਤੋਂ ਲਿਟਰੇਚਰ ਲਿਖਿਆ ਜਾਂਦਾ, ਜਿਹਨੂੰ ਇੱਕ ਤਾਂ ਕਹਿ ਲਈਏ ਗਿਆਨਾਤਮਕ ਸਾਹਿਤ ਅਤੇ ਦੂਜਾ ਭਾਵਨਾਤਮਕ ਸਾਹਿਤ। ਜਿਹੜਾ ਗਿਆਨਾਤਮਕ ਸਾਹਿਤ ਆ, ਮੈਨੂੰ ਲੱਗਦਾ ਕਿ ਕਦੇ ਵੀ ਉਹਨੂੰ ਤਰਕ ਵਾਲਾ ਸਾਹਿਤ ਨਹੀਂ ਕਹਿਣਾ ਚਾਹੀਦਾ।
ਪ੍ਰਮਾਣਿਤ ਕਿਹੜਾ ਹੋਏਗਾ?
ਗਿਆਨ ਦਾ ਮਤਲਬ ਤਰਕ ਨਹੀਂ ਹੁੰਦਾ, ਗਿਆਨ ਦਾ ਮਤਲਬ ਤਾਂ ਗਿਆਨ ਵੰਡਣਾ ਹੀ ਆ। ਅਤੇ ਪ੍ਰਮਾਣਿਤ ਉਹ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਗਿਆਨ ਨਾਲ ਮੈਚ ਕਰਦਾ ਆ।
ਕਿਆ ਬਾਤ ਹੈ, ਬਹੁਤ ਖੂਬ।
ਜਿਹੜਾ ਮੇਰੀ ਅਕਲ ਨਾਲ ਮੈਚ ਕਰਦਾ ਉਹ ਨਹੀਂ, ਜਿਹੜਾ ਗੁਰੂ ਸਾਹਿਬ ਦੀ ਦਿੱਤੀ ਹੋਈ ਸੁਮੱਤ ਨਾਲ, ਉਹਨਾਂ ਦੀ ਬਖਸ਼ੀ ਹੋਈ ਅਕਲ ਨਾਲ ਕੋਟ ਕਰਦਾ, ਉਹ ਸਾਹਿਤ ਜਿਹੜਾ ਪ੍ਰਵਾਨਗੀ ਦੇ ਯੋਗ ਆ। ਭਾਵਨਾਤਮਕ ਸਾਹਿਤ ਵਿੱਚ ਬਹੁਤ ਸਾਰੀਆਂ ਕੰਪੀਟੀਸ਼ਨਲ ਮੁਕਾਬਲੇ ਦੀਆਂ ਉਡਾਰੀਆਂ ਲਾ ਕੇ ਅਸੀਂ ਆਪਣੇ ਗੁਰੂ ਸਾਹਿਬਾਨ ਨੂੰ ਕਈ ਵਾਰ ਕਰਾਮਾਤੀ ਵੀ ਦਿਖਾਇਆ, ਕਈ ਵਾਰ ਉਹਨਾਂ ਨੂੰ ਇਹੋ ਜਿਹੇ ਹੋਰ ਸਾਖੀਆਂ ਵੀ ਅਸੀਂ ਘੜੀਆਂ ਕਿ ਉਹ ਸੱਚ ਦੇ ਆਧਾਰ 'ਤੇ ਟਿਕਦੀਆਂ ਨਹੀਂ ਆ। ਜਦੋਂ ਅਗਲੀ ਪੀੜ੍ਹੀ ਉਹਨੂੰ ਪੜ੍ਹਦੀ ਆ ਤਾਂ ਉਹਨਾਂ ਨੂੰ ਉਹ ਸਵਾਲ ਕਰਦੀ ਆ ਅਤੇ ਸਾਨੂੰ ਉਹਨਾਂ ਦੇ ਜਵਾਬ ਨਹੀਂ ਆਉਂਦੇ।
ਉਹ ਸਵਾਲ ਕਰਦੀ ਹੈ, ਜਵਾਬ ਨਹੀਂ ਆਉਂਦਾ। ਬਿਲਕੁਲ।
ਇਸ ਲਈ ਅੱਜ ਦਾ ਸਮਾਂ ਜਿਹੜਾ ਨਾ ਉਹ ਗਿਆਨਾਤਮਕ ਸਾਹਿਤ ਦਾ, ਕਿਉਂਕਿ ਗਿਆਨ ਵਿਗਿਆਨ ਟੈਕਨੋਲੋਜੀ ਦਾ ਉਹ ਸਾਰਾ ਸਾਹਿਤ ਸਾਡੀ ਬੁੱਧੀ ਨੂੰ ਉਸ ਜਿਹੜਾ ਨਾ ਪੁਰਾਣੀ ਸਦੀ ਦੀ ਜਿਹੜਾ ਮੱਧ ਕਾਲ ਦਾ ਸਾਹਿਤ ਆ ਉਹਦੇ ਤੋਂ ਬਹੁਤ ਅੱਗੇ ਲੈ ਜਾ ਚੁੱਕਾ। ਅਤੇ ਜੇ ਮੱਧ ਕਾਲ ਦੀਆਂ ਉਹ ਹਾਸੋਹੀਣੀਆਂ ਅਤੇ ਇਸ ਬਿਨਾਂ ਸਿਰ ਪੈਰ ਤੋਂ ਗੱਲਾਂ ਨੂੰ ਅਸੀਂ ਅੱਗੇ ਪ੍ਰਚਾਰਾਂਗੇ ਤਾਂ ਬਿਨਾਂ ਸ਼ੱਕ ਅਸੀਂ ਆਪਣੇ ਧਰਮ ਦਾ ਮਜ਼ਾਕ ਵੀ ਬਣਵਾਵਾਂਗੇ।
ਤੁਸੀਂ ਇੱਥੇ ਗਿਆਨਾਤਮਕ ਸਾਹਿਤ ਦੀ ਗੱਲ ਕੀਤੀ ਹੈ। ਮੈਂ ਪਹਿਲੇ ਤੁਹਾਨੂੰ ਬੇਨਤੀ ਕੀਤੀ ਸੀ, ਜਿਹੜਾ ਅੱਜ ਦਾ ਯੁੱਗ ਹੈ ਬੜਾ ਅਗਾਂਹਵਧੂ ਯੁੱਗ ਹੈ। Sikh Literature ਦੀ ਗੱਲ ਕੀਤੀ ਜਾਵੇ, Sikh ਸਾਹਿਤ ਦੀ ਗੱਲ ਕੀਤੀ ਜਾਵੇ, ਬਾਕੀ ਲਿਟਰੇਚਰਾਂ ਦੇ ਮੁਕਾਬਲੇ 'ਚ, ਬਾਕੀ ਧਰਮਾਂ ਦੇ ਲਿਟਰੇਚਰ ਮੁਕਾਬਲੇ ਸਾਡਾ ਲਿਟਰੇਚਰ ਕਿੱਥੇ ਖੜ੍ਹਾ ਹੈ? ਕਿਉਂਕਿ ਬਹੁਤਾਤ ਗਿਣਤੀ 'ਚ ਵੇਖਿਆ ਜਾਂਦਾ ਸਾਡਾ ਲਿਟਰੇਚਰ ਪੰਜਾਬੀ ਭਾਸ਼ਾ 'ਚ ਹੋਏਗਾ, ਵੱਡੀ ਛਾਲ ਮਾਰਾਂਗੇ, ਹਿੰਦੀ ਜਾਂ ਇੰਗਲਿਸ਼ ਕਰ ਲਵਾਂਗੇ। ਕੀ ਇੱਥੋਂ ਤੱਕ ਹੀ ਸੀਮਤ ਰਵਾਂਗੇ?
ਨਹੀਂ ਜੀ, ਬਿਲਕੁਲ ਨਹੀਂ। ਮੈਨੂੰ ਨਹੀਂ ਲੱਗਦਾ ਕਿ ਅਸੀਂ ਇੱਕ ਦਾਇਰੇ 'ਚ ਸੀਮਿਤ ਰਵਾਂਗੇ। ਅਸੀਂ ਤਾਂ ਅਜੇ ਕਲਾਵਾ ਲੈਣਾ ਸ਼ੁਰੂ ਕੀਤਾ ਆ, ਅੰਗੜਾਈ ਲੈਣੀ ਸ਼ੁਰੂ ਕੀਤੀ ਆ। ਕੌਮਾਂ ਨੂੰ ਆਪਣਾ ਜਿਹੜਾ ਅੰਗੜਾਈ ਲੈ ਕੇ ਕਲਾਵਾ ਵੱਡਿਆਂ ਕਰਦਿਆਂ ਸਮੇਂ ਲੱਗਦੇ ਹੁੰਦੇ ਨੇ। ਇਹ ਜਿਹੜੀਆਂ ਪੁਰਾਣੀਆਂ ਕੌਮਾਂ ਉਹ ਵੀ ਇੱਕਦਮ ਇੱਦਾਂ ਸੈਟਅਪ ਨਹੀਂ ਹੋ ਗਈਆਂ ਅਤੇ ਸਾਨੂੰ ਵੀ ਜਿਹੜਾ ਸੈਟਅਪ ਦਾ ਅਸੀਂ ਸਟਾਰਟਿੰਗ ਪੋਜੀਸ਼ਨ 'ਤੇ ਆ, ਜਿੱਦਾਂ ਦੌੜਾਕ ਜਿਹੜਾ ਉਹ ਟਰੈਕ 'ਤੇ ਖੜ੍ਹ ਕੇ ਆਪਣੇ ਪੈਰ ਵਗੈਰਾ ਅੜਾਉਂਦਾ ਨਾ, ਅਸੀਂ ਤਾਂ ਅਜੇ ਉਸ ਪੋਜੀਸ਼ਨ 'ਤੇ ਹਾਂ ਅਤੇ ਪਰ ਅਸੀਂ ਭੱਜਣ ਦੀ ਪੂਰੀ ਤਿਆਰੀ 'ਚ ਹਾਂ।
550 ਸਾਲ ਹੋ ਚੁੱਕੇ ਸਾਨੂੰ ਅੰਗੜਾਈ ਲਿੱਤੇ ਨੂੰ।
ਨਹੀਂ ਜੀ, ਕੋਈ ਫਰਕ ਨਹੀਂ ਪੈਂਦਾ ਇਸ ਗੱਲ ਨਾਲ। ਅਸੀਂ ਆਪਣੇ ਆਪ ਨੂੰ
ਅਸੀਂ ਸਭੇ ਸਾਂਝੀਵਾਲ ਦੀ ਗੱਲ ਕਰਦੇ ਹਾਂ, ਮਾਨਵਤਾ ਦੀ ਗੱਲ ਕਰਦੇ ਹਾਂ, ਸਮੁੱਚੇ ਸੰਸਾਰ ਨੂੰ ਕਲਾਵੇ ਵਿੱਚ ਲੈਣ ਦੀ ਗੱਲ ਕਰਦੇ ਹਾਂ। ਉੱਥੇ ਇਹਨਾਂ ਤਿੰਨਾਂ ਲੈਂਗੁਏਜ ਤੋਂ ਇਲਾਵਾ ਕਿਤੇ ਹੋਰ ਵੀ ਸਾਹਿਤ ਰਚਣ ਦੀ ਲੋੜ ਹੈ, ਉਤਾਰੇ ਕਰਨ ਦੀ?
ਬਿਲਕੁਲ ਉਤਾਰਿਆਂ ਦੀ ਲੋੜ ਹੈਗੀ ਆ ਜੀ। ਇਹ ਤਾਂ ਆਪਾਂ ਗੁਰੂ ਕਾਲ ਤੋਂ ਵੀ ਦੇਖ ਸਕਦੇ ਹਾਂ ਕਿ ਉਤਾਰੇ ਹੁੰਦੇ ਰਹੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਾਵਨ ਪਵਿੱਤਰ ਸਰੂਪ ਦੇ ਉਤਾਰੇ ਹੋਏ ਨੇ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ। ਸਾਨੂੰ ਭਾਵੇਂ ਉਹ ਸਰੂਪ ਨਹੀਂ ਮਿਲਦੇ, ਪਰ ਉਹਨਾਂ ਦੇ ਹਵਾਲੇ ਮਿਲਦੇ ਨੇ ਕਿ ਇਹਨਾਂ ਭਾਸ਼ਾਵਾਂ ਵਿੱਚ ਉਤਾਰੇ ਹੋਏ ਸੀ।
ਹਵਾਲੇ ਮਿਲਦੇ, ਬਿਲਕੁਲ।
ਇਸ ਕੰਮ 'ਤੇ ਸਾਨੂੰ ਜ਼ੋਰ ਦੇਣਾ ਚਾਹੀਦਾ, ਸਪੈਸ਼ਲ ਪ੍ਰੋਜੈਕਟ ਜਿਹੜੇ ਜ਼ਰੂਰ ਚਲਾਉਣੇ ਚਾਹੀਦੇ ਨੇ, ਪਰ ਅਸੀਂ ਆਸਵੰਦ ਹਾਂ ਅਤੇ ਕਦੇ ਨਿਰਾਸ਼ ਨਹੀਂ ਹੁੰਦੇ ਅੱਜ ਦੀ ਸਥਿਤੀ ਤੋਂ।
ਬਿਲਕੁਲ।
ਇਹ
ਵਰਿੰਦਰ ਸਿੰਘ, ਤੁਸੀਂ ਤਾਂ ਲੰਬੇ ਸਮੇਂ ਤੋਂ ਸੰਗਤ ਦੇ ਵਿੱਚ ਵੀ ਵਿਚਰਦੇ ਪਏ ਹੋ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਅਦਰ ਲੈਂਗੁਏਜ ਵਾਲੇ ਵੀ ਤੁਹਾਡੇ ਨਾਲ ਰਾਬਤਾ ਕਾਇਮ ਕਰਦੇ ਨੇ। ਉੱਥੇ ਜੇਕਰ ਅਸੀਂ ਆਪਣੇ ਸਿੱਖ ਸਿਧਾਂਤ ਦੀ ਗੱਲ ਕਰਾਂਗੇ, ਆਪਣੇ ਲਿਟਰੇਚਰ ਦੀ ਗੱਲ ਕਰਾਂਗੇ, ਕਿੰਨੇ ਕੁ ਮਿਆਰ ਤੇ ਦੇਖਿਆ ਆਪਣੇ ਲਿਟਰੇਚਰ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਲੋੜ ਇਹ ਆ ਕਿ ਸਾਡੇ ਜਿਹੜੇ ਵਿਦਵਾਨ ਨੇ ਉਹਨਾਂ ਦੇ ਅੰਦਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਉਹ ਹਰ ਭਾਸ਼ਾ ਨੂੰ ਜਾਣਦੇ ਹੋਣ, ਖਾਸ ਕਰਕੇ ਜਿੰਨਾ ਭਾਸ਼ਾ ਦੇ ਵਿੱਚ ਅਸੀਂ ਲਿਟਰੇਚਰ ਨੂੰ ਲਿਖਣਾ ਚਾਹੁੰਦੇ ਹਾਂ ਜਾਂ ਪ੍ਰਚਾਰਨਾ ਤੇ ਪ੍ਰਸਾਰਨਾ ਚਾਹੁੰਦੇ ਹਾਂ।
ਮੈਂ ਥੋੜ੍ਹਾ ਤੁਹਾਡੀ ਗੱਲ ਉੱਥੇ ਰੁਕਣਾ ਚਾਹ ਰਿਹਾ। ਤੁਸੀਂ ਵਿਦਵਾਨਾਂ ਦੀ ਗੱਲ ਕੀਤੀ ਹੈ, ਬਹੁਤਾਤ ਗਿਣਤੀ ਜਦੋਂ ਅਸੀਂ ਪੁਰਾਤਨ ਲਿਟਰੇਚਰ ਵੱਲ ਵੇਖਦੇ ਹਾਂ, ਕਿਹਾ ਜਾਂਦਾ, ਸਾਡੇ ਵਿਦਵਾਨ ਹੀ ਕਹਿੰਦੇ ਨੇ, ਸੰਗਤ 'ਚ ਬੋਲ ਵੀ ਆਉਂਦੇ ਨੇ, ਪਰਸ਼ੀਅਨ ਲੈਂਗੁਏਜ ਦੇ ਵਿੱਚ, ਬ੍ਰਿਜ ਭਾਸ਼ਾ ਦੇ ਵਿੱਚ, ਫਾਰਸੀ ਭਾਸ਼ਾ ਦੇ ਵਿੱਚ ਜਿਹੜੇ ਸਾਡੇ ਸਰੋਤ ਨੇ, ਉਹ ਸਰੋਤਾਂ ਦਾ ਖਜ਼ਾਨਾ ਸੰਗਤ ਸਾਹਮਣੇ ਨਹੀਂ ਆ ਰਿਹਾ।
ਕਾਰਨ ਇਹਦੇ ਵਿੱਚ ਇਹੀ ਹੈ ਕਿ ਸਾਡੀ ਜਿਹੜੀ ਅਕਾਦਮਿਕ ਯੋਗਤਾ ਆ ਉਹ ਸੀਮਤ ਹੋ ਚੁੱਕੀ ਆ।
ਮਾਂ ਬੋਲੀ ਤੱਕ ਹੀ।
ਮਾਂ ਬੋਲੀ ਵੀ ਨਹੀਂ ਰਹਿ ਚੁੱਕੀ ਜੀ ਸਾਡੀ। ਮਾਂ ਬੋਲੀ ਤੋਂ ਵੀ ਅਸੀਂ ਦੌੜਦੇ ਪਏ ਹਾਂ। ਸਾਡਾ ਸੁਭਾਅ ਬਣ ਚੁੱਕਿਆ ਕਿ ਅਸੀਂ ਕੁਝ ਕੁ ਵਿਦੇਸ਼ੀ ਭਾਸ਼ਾ ਸਿੱਖ ਕਰਕੇ ਅਤੇ ਅਸੀਂ ਆਪਣੇ ਆਪ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਕਿਸੇ ਨਾ ਕਿਸੇ ਰੋਜ਼ਗਾਰ ਦੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਸਥਾਪਿਤ ਕਰ ਲਈਏ। ਜਿਹੜਾ ਗੁਰਮਤਿ ਦਾ ਪ੍ਰਚਾਰ ਅਤੇ ਪ੍ਰਸਾਰ ਦਾ ਜਿਹੜਾ ਕੰਸੈਪਟ ਅਸੀਂ ਕਹਿ ਸਕਦੇ ਹਾਂ ਨਾ, ਇਹਦੇ ਵਿੱਚ ਸਮਰਪਣ ਭਾਵਨਾ ਦੀ ਬਹੁਤ ਵੱਡੀ ਲੋੜ ਹੁੰਦੀ ਆ। ਇਹਦੇ ਵਿੱਚ ਇਸ ਤਰ੍ਹਾਂ ਨਹੀਂ ਚਾਹੀਦਾ ਕਿ ਉਹ ਲੋਕ ਚੱਲ ਕੇ ਆਉਣ ਜਿਹੜੇ ਹਰ ਪਾਸੇ ਸਮਾਜਿਕ ਤੌਰ 'ਤੇ ਜਾਂ ਹਰ ਖਿੱਤੇ 'ਚੋਂ ਨਕਾਰੇ ਜਾ ਚੁੱਕੇ ਨੇ ਅਤੇ ਉਹ ਕਹਿਣ ਕਿ ਚਲੋ ਜੀ ਅਸੀਂ ਹੋਰ ਕੁਝ ਨਹੀਂ ਤੇ ਇਹੀ ਕਰ ਸਕਦੇ ਹਾਂ। ਇਹਦੇ ਵਿੱਚ ਇੱਕ ਤਾਂ ਚਲੋ ਸੰਗਤ ਵੱਲੋਂ ਵੀ ਚਾਹੀਦਾ ਕਿ ਉਹ ਸਹਿਯੋਗ ਕਰੇ ਕਿ ਜਿਹੜਾ ਵਿਦਵਤਾ ਵਾਲੇ ਪਾਸੇ ਨੂੰ ਤੁਰਦਾ ਉਹਨੂੰ ਸਹਿਯੋਗ ਕੀਤੇ ਜਾਣ ਤਾਂ ਕਿ ਉਹ ਆਪਣੀ ਉਹ ਪੜ੍ਹਾਈ ਉਹਨਾਂ ਭਾਸ਼ਾਵਾਂ ਦਾ ਗਿਆਨ ਵਾਸਤੇ ਉਹ ਸੋਰਸ ਉਹ ਇਕੱਠੇ ਕਰ ਸਕੇ।
ਜੀ।
ਦੂਸਰਾ ਇਹ ਆ ਕਿ ਜਿੱਥੇ ਉਹ ਜਾਂਦਾ ਹੈ ਤੇ ਉਹਨੂੰ ਉਹਦਾ ਬਣਦਾ ਮਾਣ ਅਤੇ ਸਤਿਕਾਰ ਦਿੱਤਾ ਜਾਣਾ ਚਾਹੀਦਾ ਹੈ।
ਕਾਰਨ ਇਹੀ ਆ ਕਿ ਨਾ ਤੇ ਸੰਗਤ ਵੱਲੋਂ ਜਾਂ ਨਾ ਹੀ ਜਿਹੜਾ ਉਹਦਾ ਬਣਦਾ ਮਾਨ ਸਤਿਕਾਰ ਜਿਹੜਾ ਉਹਨੂੰ ਮਿਲਦਾ ਨਾ ਹੋਣ ਕਰਕੇ ਜਿਹੜਾ ਆ, ਕਾਰਨ ਬਣਦਾ ਹੀ ਇਹੀ ਆ ਕਿ ਉਹ ਭਾਸ਼ਾਵਾਂ ਦਾ ਗਿਆਨ ਜਿਨ੍ਹਾਂ ਦੀ ਗੱਲ ਕਰਦੇ ਆ ਕਿ ਬ੍ਰਿਜ ਭਾਸ਼ਾ, ਫਾਰਸੀ, ਉਰਦੂ, ਅਰਬੀ ਅੱਜ ਨਹੀਂ ਪੜ੍ਹੀ ਜਾਂਦੀ, ਸਾਡੇ ਵਿਦਵਾਨ ਨਹੀਂ ਪੜ੍ਹਦੇ।
ਕਮੇਟੀਆਂ ਵੱਲੋਂ ਦਿੱਤਾ ਜਾਂਦਾ,
ਇੱਕ ਤਾਂ ਸਾਡੇ ਕੋਲ ਉਸਤਾਦ ਉਹ ਉਸ ਤਰ੍ਹਾਂ ਦੇ ਮੌਜੂਦ ਨਹੀਂ ਹੈ। ਸਾਡਾ ਜਿੰਨਾ ਸੋਰਸ ਪੜ੍ਹਾਏ ਜਾਂਦੇ ਨੇ ਉਹ ਸਿਰਫ ਸਾਨੂੰ ਪੰਜਾਬੀ ਭਾਸ਼ਾ ਦੇ ਵਿੱਚ, ਹਾਲਾਂਕਿ ਅਰਬੀ ਜੇਕਰ ਚਲੋ ਕਿਹਾ ਜਾਂਦਾ ਜਫਰਨਾਮਾ ਪੜ੍ਹਾਇਆ ਜਾਂਦਾ ਹੈ, ਜਫਰਨਾਮਾ ਦਾ ਜਿਹੜਾ ਪਰਸ਼ੀਅਨ ਸਰੋਤ ਦੇ ਵਿੱਚ ਉਹਨੂੰ ਲਿਖਿਆ ਗਿਆ, ਮੂਲ ਸਰੋਤ ਨਹੀਂ ਪੜ੍ਹਾਇਆ ਜਾਂਦਾ ਸਾਨੂੰ ਉਹਦਾ ਪੰਜਾਬੀ ਸਰੋਤ ਦੇ ਵਿੱਚੋਂ ਪੜ੍ਹਾਇਆ ਜਾਂਦਾ ਹੈ।
ਨਹੀਂ ਪੜ੍ਹਾਇਆ ਜਾਂਦਾ, ਬਿਲਕੁਲ।
ਹੁਣ ਇਸਲਾਮ ਦੇ ਤੁਸੀਂ ਦੇਖ ਲਓ ਕਿ ਉਹਨਾਂ ਦੀ ਬਾਈਬਲ ਕੁਰਾਨ ਲਿਖੀ ਜਾਂਦੀ ਇਸਲਾਮ ਦੇ ਵਿੱਚ, ਤੇ ਕਿਸੇ ਵੀ ਦੇਸ਼ ਦੇ ਵਿੱਚ ਤੁਸੀਂ ਚਲੇ ਜਾਓ ਤੁਹਾਨੂੰ ਉਸੇ ਹੀ ਮੂਲ ਭਾਸ਼ਾ ਦੇ ਵਿੱਚ ਪੜ੍ਹਨੀ ਪਏਗੀ, ਨਾ ਕਿ ਉਹਦੇ ਚਲੋ ਉਹਦੇ ਅਰਥ ਜਿਹੜੇ ਨੇ ਉਹ ਭਾਵ ਜਿਹੜੇ ਨੇ ਉਹ ਹੋਰ ਭਾਸ਼ਾ ਨਾਲ ਲਿਖ ਦੇਣਗੇ, ਪਰ ਜਿਹੜਾ ਉਹਦਾ ਮੂਲ ਸਰੋਤ ਆ ਉਹਨੂੰ ਕਦੀ ਨਹੀਂ ਤਬਦੀਲ ਕਰਨਗੇ।
ਮਿਲੇਗੀ, ਕਦੇ ਨਹੀਂ ਤਬਦੀਲ ਕਰਨਗੇ।
ਅਸੀਂ ਆਪਣੇ ਮੁੱਢਲੇ ਸਰੋਤਾਂ ਨੂੰ ਵੀ ਜਿਹੜਾ ਵਾ ਉਹ ਉਸ ਭਾਸ਼ਾ ਦੇ ਵਿੱਚ ਪੜ੍ਹਨ ਦੇ ਯੋਗ ਨਹੀਂ ਰਹੇ। ਇਹਦਾ ਕਾਰਨ ਇਹ ਸੀ ਕਿ ਇੱਕ ਬਣਦਾ ਮਾਨ ਸਤਿਕਾਰ ਨਹੀਂ ਮਿਲਿਆ, ਇੱਕ ਸਹਿਯੋਗ ਨਹੀਂ ਮਿਲਿਆ, ਔਰ ਨਾ ਹੀ ਉਸ ਤਰੀਕੇ ਦੇ ਅੱਜ ਉਸਤਾਦ ਜਿਹੜੇ ਨੇ ਉਹ ਮੌਜੂਦ ਰਹੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਦੋ ਅਹਿਮ ਵਿਦਵਾਨ ਅੱਜ ਬੜੇ ਡੂੰਘੇ ਵਿਸ਼ੇ ਬਾਰੇ ਤੁਹਾਡੇ ਰੂਬਰੂ ਕੀਤੇ ਨੇ। ਲੋੜ ਹੈ ਅੱਜ ਜਿਨ੍ਹਾਂ ਦੇ ਕੋਲ ਪੰਥਕ ਜ਼ਿੰਮੇਵਾਰੀਆਂ ਨੇ, ਪੰਥ ਦੇ ਵੱਡਮੁੱਲੇ ਸਥਾਨ ਤੇ ਬੈਠੇ ਨੇ, ਪੰਥ ਦੇ ਉੱਚੇ ਰੁਤਬਿਆਂ ਤੇ ਬੈਠਣ ਦੇ, ਅਸੀਂ ਕੇਵਲ ਇੱਥੇ ਆਪਣੀ ਮਾਂ ਬੋਲੀ ਜਿਹਦਾ ਲਿਟਰੇਚਰ ਛਾਪ ਕੇ ਵੰਡ ਰਹੇ ਹਾਂ, ਉਹ ਕਿਸ ਹੱਦ ਤੱਕ ਬੱਚਿਆਂ ਤੱਕ ਪਹੁੰਚ ਰਿਹਾ ਹੈ, ਜਾਂ ਆਪਣੀ ਮਾਂ ਬੋਲੀ ਤੋਂ ਇਲਾਵਾ ਜਿਹੜਾ ਲਿਟਰੇਚਰ ਇੰਗਲਿਸ਼ ਜਾਂ ਅਦਰ ਲੈਂਗੁਏਜ ਦੇ ਵਿੱਚ ਛਾਪ ਕੇ ਵੰਡਿਆ ਜਾ ਰਿਹਾ ਹੈ, ਉਹਦੀ ਆਊਟਪੁੱਟ ਸਾਡੇ ਸਾਹਮਣੇ ਕੀ ਆ ਰਹੀ ਹੈ। ਹੁਣ ਮੈਂ ਆਉਣਾ ਲਿਟਰੇਚਰ ਦੇ ਅਥੈਂਟਿਸਿਟੀ ਦੇ ਵੱਲ। ਲਿਟਰੇਚਰ ਸੰਸਥਾ ਵੱਲੋਂ ਛਾਪਿਆ ਜਾਂਦਾ ਹੈ, ਉਹਦੀ ਪ੍ਰਮਾਣਿਕਤਾ ਕਰਨ ਵਾਸਤੇ ਵੀ ਜਿਹੜੇ ਵਿਦਵਾਨ ਕਹਿੰਦੇ ਨੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਹਵਾਲੇ ਦੇ ਕੇ ਕਹਿ ਰਹੇ ਹਾਂ, ਇਹ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਮੁਤਾਬਕ ਹੈ। ਦੂਜਾ ਵਿਦਵਾਨ ਉੱਠਦਾ, ਉਹ ਵੀ ਲਿਟਰੇਚਰ ਆਪਣਾ ਤਿਆਰ ਕਰਦਾ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ। ਫਿਰ ਪ੍ਰਮਾਣਿਕਤਾ ਕਿੱਥੇ ਹੈ? ਸੰਗਤ ਦੁਬਿਧਾ ਦੇ ਵਿੱਚ ਹੈ, ਅਸੀਂ ਕਿਸ ਨੂੰ ਪੜ੍ਹੀਏ, ਕਿਸ ਨੂੰ ਸੁਣੀਏ, ਦੋਨੇ ਹੀ ਗੱਲ Gurbani ਦੀ ਕਰਦੇ ਨੇ।
ਦਰਅਸਲ ਆਪਣੇ ਮੋਟਿਵ ਲਈ Gurbani ਦੇ ਅਰਥਾਂ ਦਾ ਜਿਹੜਾ ਉਹ ਆਪਣੇ ਮਤਲਬ ਲਈ ਆਪਣੇ ਅਨੁਸਾਰ ਕਰ ਜਾਣਾ, ਇਹ ਸਾਡੇ ਲਈ ਇੱਕ ਗਲਤ ਗੱਲ ਆ। ਦਰਅਸਲ ਮੇਰਾ ਖਿਆਲ ਪੜ੍ਹ ਤੇ ਦੋਨਾਂ ਨੂੰ ਲੈਣਾ ਚਾਹੀਦਾ, ਪਰ ਸਭ ਤੋਂ ਵੱਧ ਅਥੈਂਟਿਸਿਟੀ ਜਿਹੜੀ ਆ, ਪ੍ਰਮਾਣਿਕਤਾ, ਉਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਆਪ ਪੜ੍ਹਿਆ ਹੀ ਹੋਣੀ ਆ।
ਬਾਣੀ ਪੜ੍ਹ ਕੇ
ਵਰਨਾ ਅੱਖੀਂ ਘੱਟਾ ਪਾਉਣ ਲਈ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਵੀ ਨੇ ਜਿਹੜੇ ਕਿਸੇ ਦੇ ਹੱਥੀਂ ਚੜ੍ਹ ਕੇ ਵੀ ਲਿਖਦੇ ਪਏ ਨੇ, ਅਤੇ ਉਹ ਮੈਨੂੰ ਲੱਗਦਾ ਸਗੋਂ ਜਿਹੜੇ ਉਹ ਲੋਕ ਨੇ ਉਹ ਸਾਡੇ ਤੋਂ ਵੱਧ ਖਰਚਾ ਕਰ ਰਹੇ ਨੇ, ਸਭ ਤੋਂ ਵੱਧ ਪੈਸਾ ਸਾਡੇ 'ਤੇ ਇਨਵੈਸਟ ਕਰ ਰਹੇ ਨੇ, ਸਮਾਂ ਇਨਵੈਸਟ ਕਰ ਰਹੇ ਨੇ,
ਵੀ ਇਹਨਾਂ ਦੇ ਇਤਿਹਾਸ ਨੂੰ, ਇਹਨਾਂ ਦੇ ਸਿਧਾਂਤਾਂ ਨੂੰ ਰਲਗੱਡ ਕੀਤਾ ਜਾਵੇ।
ਬਿਲਕੁਲ ਰਲਗੱਡ ਕਰਨ ਦੇ ਲਈ। ਉਹਨਾਂ ਦੇ ਮੁਕਾਬਲੇ 'ਤੇ ਸਾਨੂੰ ਉਹਨਾਂ ਤੋਂ ਵੱਡੀ ਲੀਹ ਖਿੱਚਣੀ ਪਏਗੀ। ਉਹ ਲੋਕ ਤਾਂ ਆਪਣਾ ਕੰਮ ਕਰੀ ਜਾਂਦੇ ਨੇ।
ਕੀ ਸਾਡੇ ਸਿਧਾਂਤ ਵਿੱਚ ਕੋਈ ਇੰਨੀ ਕਸ਼ਿਸ਼ ਨਹੀਂ ਕਿ ਅਸੀਂ ਰਲਗੱਡ ਨੂੰ ਖਤਮ ਕਰ ਸਕੀਏ?
ਬਿਲਕੁਲ ਕਸ਼ਿਸ਼ ਹੈ ਜੀ। ਦੇਖੋ ਪਲਟਾ ਕਿੱਦਾਂ ਆਉਂਦਾ। ਭਾਈ ਵੀਰ ਸਿੰਘ ਦੇ ਵੇਲੇ ਦਾ ਪਹਿਲਾਂ ਦਾ ਸਮਾਂ ਦੇਖੋ, ਜਦੋਂ ਸਾਡੇ ਸਾਹਮਣੇ ਉਹ ਤਾਕਤ ਸੀ ਜਿਹੜੀ ਜਿਨ੍ਹਾਂ ਦਾ ਕਹਿੰਦੇ ਸੀ ਸੂਰਜ ਨਹੀਂ ਕਦੀ ਡੁੱਬਦਾ ਉਹਨਾਂ ਦੇ ਸਾਮਰਾਜ ਦਾ।
ਉਸ ਤਾਕਤ ਨੂੰ ਲਿਟਰੇਰੀ ਜੰਗ ਦੇ ਵਿੱਚ ਹਰਾ ਦੇਣਾ ਤੇ ਆਪਣੇ ਵਾਰਸ ਵੀ 3, 4, 5 ਪੈਦਾ ਕਰ ਦੇਣੇ, ਇਹ ਸਾਡੇ ਸਾਹਮਣੇ ਇੱਕ ਯੁੱਗ ਪਲਟਾਊ ਸਥਾਨ ਆ, ਉਹ ਸਮਾਂ ਆ ਜਿਨ੍ਹਾਂ ਨੇ ਕਿ ਗੁਰਮਤਿ ਸਾਹਿਤ ਹੀ ਨਹੀਂ ਰਚਿਆ, ਪੰਜਾਬੀ ਸਾਹਿਤ ਦੀ ਵੀ ਤਕਦੀਰ ਬਦਲ ਕੇ ਰੱਖ ਦਿੱਤੀ।
ਸ਼ਾਇਦ ਗਿਆਨੀ ਦਿੱਤ ਸਿੰਘ ਉਸੇ ਕੜੀ ਦੇ ਵਿੱਚ ਆਉਂਦੇ ਨੇ।
ਬਿਲਕੁਲ ਜੀ, ਇਹ ਸਾਰੇ ਵਿਦਵਾਨ ਗਿਆਨੀ ਦਿੱਤ ਸਿੰਘ ਜੀ ਹੋ ਗਏ, ਭਾਈ ਵੀਰ ਸਿੰਘ ਹੋ ਗਏ, ਪ੍ਰੋਫੈਸਰ ਪੂਰਨ ਸਿੰਘ ਜੀ ਹੋ ਗਏ, ਦੀਵਾਨ ਸਿੰਘ ਜੀ ਕਾਲੇ ਪਾਣੀ ਹੋ ਗਏ, ਇਹਨਾਂ ਨੇ ਲਿਖਿਆ ਆ। ਹੋਰ ਵੀ ਬਹੁਤ ਸਾਰੇ ਹੋਣਗੇ ਜਿਨ੍ਹਾਂ ਦੇ ਨਾਮ ਮੈਂ ਨਹੀਂ ਲੈ ਸਕਿਆ। ਇਹਨਾਂ ਨੇ ਪਲਟਾ ਲਿਆਂਦਾ ਔਰ ਉਹ ਜਿਹੜਾ ਪਲਟਾ ਆ ਅੱਜ ਤੱਕ ਉਹਦਾ ਪ੍ਰਭਾਵ ਸਾਨੂੰ ਦਿਸਦਾ। ਭਾਈ ਵੀਰ ਸਿੰਘ ਜੀ ਨੂੰ ਅਸੀਂ ਨਵੇਂ ਯੁੱਗ ਦਾ ਪੰਜਾਬੀ ਸਾਹਿਤ ਦਾ ਪਿਤਾਮਾ ਹੀ ਆਖ ਦਿੰਦੇ ਹਾਂ।
ਬਿਲਕੁਲ ਬਿਲਕੁਲ,
ਭਾਈ ਵੀਰ ਸਿੰਘ ਦੀਆਂ ਰਚਨਾਵਾਂ ਨੂੰ ਅਸੀਂ ਭਾਈ ਗੁਰਦਾਸ ਜੀ ਦੀਆਂ ਰਚਨਾਵਾਂ ਵਾਂਗ ਬੜੇ ਪਿਆਰ ਨਾਲ ਪੜ੍ਹਦੇ ਹਾਂ, ਭਾਵੇਂ ਕਿ ਅਸੀਂ ਉਹਨਾਂ ਨੂੰ ਕੁੰਜੀ ਨਹੀਂ ਕਹਿ ਸਕਦੇ, ਪਰ ਰੱਬੀ ਪਿਆਰ ਪ੍ਰੇਮ ਤੇ ਉਹਨਾਂ ਦਾ ਨਾਵਲ ਸੁੰਦਰੀ, ਜਿਹਨੇ ਉਸ ਸਮੇਂ ਕਹਿ ਲਾ ਜਿੱਦਾਂ ਪੰਜਾਬੀ 'ਚ ਕਹਿੰਦੇ ਹਨੇਰੀ ਲਿਆ ਦਿੱਤੀ।
ਨਹੀਂ ਬਿਲਕੁਲ।
ਨੌਜਵਾਨ ਪੀੜ੍ਹੀ ਦੀ ਮਾਨਸਿਕਤਾ ਨੂੰ ਬਦਲਣ ਦੇ ਲਈ, ਉਹ ਮਾਨਸਿਕਤਾ ਜਿਹਦੇ ਵਿੱਚ ਜਿਹੜੀ ਪੱਛਮੀਕਰਨ ਦਾ ਇੰਜੈਕਸ਼ਨ ਹੀ ਲਗਾਤਾਰ ਲਗਾਇਆ ਜਾ ਰਿਹਾ ਸੀ, ਉਸ ਇੰਜੈਕਸ਼ਨ ਦਾ ਅਸਰ ਖਤਮ ਕਰਨ ਦੇ ਲਈ ਇੱਕ ਐਂਟੀਡੋਜ਼ ਜਿੱਦਾਂ ਦਿੱਤੀ ਜਾਂਦੀ ਨਾ, ਉਹ ਦੇ ਦਿੱਤੀ ਭਾਈ ਵੀਰ ਸਿੰਘ ਵਰਗੇ ਵਿਦਵਾਨਾਂ ਨੇ, ਤੇ ਉਹਦਾ ਪ੍ਰਭਾਵ ਦੇਖਣ ਨੂੰ ਮਿਲਿਆ ਉਸ ਸਮੇਂ।
ਤੁਸੀਂ ਤੇ ਪੱਛਮੀਕਰਨ ਦੀ ਗੱਲ ਕੀਤੀ ਹੈ, ਬਹੁਤਾਤ ਗਿਣਤੀ 'ਚ ਅਸੀਂ ਵੇਖਦੇ ਹਾਂ ਕਿ ਕੁਝ ਸਾਡੇ ਇਹੋ ਜਿਹੇ ਵਿਦਵਾਨ, ਕੁਝ ਚਿਹਰਾ ਸਥਾਪਿਤ ਹੋ ਚੁੱਕੇ ਨੇ ਵਿਦੇਸ਼ਾਂ ਦੇ ਵਿੱਚ, ਉਹ ਵੀ ਕਲਮ ਚਲਾ ਰਹੇ ਨੇ, Sikh ਸਾਹਿਤ ਲਿਖ ਰਹੇ ਨੇ, Sikh ਸਿਧਾਂਤਾਂ ਨੂੰ ਅੱਗੇ ਰੱਖ ਕੇ ਲਿਖ ਰਹੇ ਨੇ। ਪਰੰਤੂ ਜਦੋਂ ਪੜ੍ਹਨ ਦੀ ਗੱਲ ਆਉਂਦੀ ਹੈ, ਫਿਰ ਸਾਡੇ ਇੱਥੋਂ ਦੇ ਵਿਦਵਾਨ ਕਹਿੰਦੇ ਨੇ ਇਹ ਚਿਹਰਿਆਂ ਦੇ ਉੱਪਰ ਕੀਤਾ ਜਾ ਰਿਹਾ ਕੰਮ, ਇਹ ਵਿਦਵਾਨਾਂ ਵੱਲੋਂ ਕੀਤਾ ਜਾ ਰਿਹਾ ਕੰਮ ਪੱਛਮੀ ਰਲਗੋਬਾ ਹੈ, ਜਿਹੜਾ ਕਿ Sikh ਸਿਧਾਂਤਾਂ ਦੇ ਮੇਲ ਨਹੀਂ ਖਾਂਦਾ। ਤੁਸੀਂ ਲੰਬੇ ਸਮੇਂ ਤੋਂ ਗੁਰਮਤਿ ਕੈਂਪ ਲਗਾ ਰਹੇ ਹੋ, ਵਿਦਿਆਰਥੀਆਂ ਨੂੰ ਪੜ੍ਹਾ ਰਹੇ ਹੋ, ਕਦੀ ਇਹੋ ਜਿਹੇ ਸਵਾਲ ਨਹੀਂ ਸਾਡੇ ਸਾਹਮਣੇ ਆਏ ਕਿ ਪਹਿਲੇ ਟੀਚਰ ਸਾਨੂੰ ਆਹ ਪੜ੍ਹਾ ਕੇ ਗਏ ਸੀ ਕਿ ਤੁਸੀਂ ਅੱਜ ਆਹ ਸਾਨੂੰ ਸਾਡੇ ਪਰੋਸਿਆ ਜਾ ਰਿਹਾ?
ਚੰਗੀ ਗੱਲ ਆ ਜੀ ਜੇ ਨੌਜਵਾਨ ਪੀੜ੍ਹੀ ਜਿਹੜੀ ਤੁਲਨਾਤਮਕ ਅਧਿਐਨ ਦੇ ਨਾਲ ਸਿੱਖੇ, ਤੇ ਜਦੋਂ ਤੁਲਨਾਤਮਕ ਅਧਿਐਨ ਤੋਂ ਬਾਅਦ ਜਾਂ ਦੋ ਵਿਦਵਾਨਾਂ ਨੂੰ ਸੁਣਨ ਤੋਂ ਬਾਅਦ ਸਵਾਲ ਕਰਦੇ ਨੇ, ਤੇ ਮੈਨੂੰ ਲੱਗਦਾ ਅਸੀਂ ਉਹਨਾਂ ਦੀ ਇਸ ਜਗਿਆਸਾ ਨੂੰ ਬੜੇ ਆਰਾਮ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਵਿਚਾਰਧਾਰਾ ਵਿੱਚੋਂ ਸੰਤੁਸ਼ਟ ਕਰ ਸਕਦੇ ਹਾਂ। ਇਸ ਲਈ ਉਹ ਓਪਰਿਆਂ ਵਾਂਗ ਸਮੁੰਦਰ ਦੇ ਕੰਢੇ ਕੰਢੇ ਤੇ ਫਿਰ ਕੇ ਕੁਛ ਨਹੀਂ ਬਣਨਾ ਕਿ ਮੇਰੇ ਵਰਗਾ ਪੜ੍ਹੇ ਲਿਖੇ ਕੱਖ ਨਾ, ਤੇ ਉਹ ਦਾਅਵੇਦਾਰੀ ਇਹ ਕਰੇ ਕਿ ਸਭ ਤੋਂ ਵੱਧ ਸਮੁੰਦਰ ਦਾ ਗਾਹਕਾਰ ਮੈਂ ਹੀ ਹਾਂ, ਤੇ ਉਹ ਫਿਰ ਨਿਆਂ ਨਹੀਂ ਕਰ ਪਾਵੇਗਾ।
ਕਿਆ ਬਾਤ ਹੈ, ਬਹੁਤ ਖੂਬ। ਨਹੀਂ,
ਇਸ ਲਈ ਜੇ ਉਹ ਗਾਹਕਾਰ ਭਾਵ ਗਾਹੁਣ ਵਾਲਾ ਬਣਨਾ ਆ ਤੇ ਫਿਰ ਸਮੁੰਦਰ ਵਿੱਚ ਉਤਰਨਾ ਪਵੇਗਾ। ਜਿੰਨਾ ਉਤਰਾਂਗੇ ਓਨਾ ਪਾ ਲਵਾਂਗੇ, ਓਨਾ ਹੀ ਅਸੀਂ ਸਮਝਾ ਵੀ ਸਕਾਂਗੇ, ਵੰਡ ਵੀ ਸਕਾਂਗੇ।
ਅਸੀਂ ਜਿਸ ਰੁਤਬੇ ਤੇ ਬੈਠੇ ਹਾਂ, ਜਿਸ ਸਟੇਜ ਤੇ ਸੇਵਾ ਕਰ ਰਹੇ ਹਾਂ, ਉਸ ਸਟੇਜ ਤੇ ਬੈਠ ਕੇ ਉਸ ਆਪਣੇ ਸਟੇਟਸ ਨੂੰ ਕਿਵੇਂ ਕਾਇਮ ਰੱਖੀਏ ਤਾਂ ਜੋ Sikh Literature ਦੇ ਮਿਆਰ ਨੂੰ ਹੋਰ ਉੱਚਾ ਚੁੱਕਿਆ ਜਾ ਸਕੇ?
ਦੇਖੋ ਜੀ, ਜਿਵੇਂ ਭਾਈ ਸਾਹਿਬ ਉਹਨਾਂ ਨੇ ਵੀ ਬਾਰ-ਬਾਰ ਗੱਲ ਕੀਤੀ ਆ ਕਿ ਇੱਕ ਤਾਂ ਤੁਲਨਾਤਮਕ ਅਧਿਐਨ ਦੀ ਸਮਝ ਹੋਣੀ ਚਾਹੀਦੀ ਆ। ਦੂਸਰਾ ਇਹ ਹੈ ਕਿ ਸਾਨੂੰ ਖੁਦ ਨੂੰ ਵੀ ਇਸ ਚੀਜ਼ ਦਾ ਅੰਦਾਜ਼ਾ ਹੋਣਾ ਚਾਹੀਦਾ ਕਿ ਅਸੀਂ ਕਿਸ ਕਲਾਸ ਦੇ ਵਿਦਿਆਰਥੀ ਹਾਂ। ਕਿਤੇ ਇਹ ਨਾ ਹੁੰਦਾ ਹੋਵੇ ਕਿ ਅਸੀਂ ਵਿਦਿਆਰਥੀ ਪਹਿਲੀ ਕਲਾਸ ਦੇ ਹੋਈਏ ਤੇ ਅਸੀਂ ਗੱਲ ਜਿਹੜੀ ਆ ਉਹ ਹਾਈ ਸਟੱਡੀ ਦੀ MA ਵਾਲੀ ਗੱਲ ਕਰਦੇ ਹੋਈਏ। ਸੋ ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੇ ਆਪ ਦੇ ਉੱਤੇ ਝਾਤ ਮਾਰਨੀ ਚਾਹੀਦੀ ਕਿ ਅਸੀਂ ਉਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਹਾਂ ਕਿ ਨਹੀਂ।
ਬਿਲਕੁਲ।
ਕਿਉਂਕਿ ਵਿਦਵਾਨ ਦਾ ਭਾਵ ਇਹ ਨਹੀਂ ਹੁੰਦਾ ਕਿ ਕਿਸੇ ਇੱਕ ਦਾ ਲਿਟਰੇਚਰ ਪੜ੍ਹਿਆ ਤੇ ਉਹਦੇ ਮੁਤਾਬਕ ਚੱਲਣਾ ਸ਼ੁਰੂ ਕਰੇ। ਵਿਦਵਾਨ ਦਾ ਭਾਵ ਇਹ ਹੁੰਦਾ ਹੈ ਕਿ ਉਹ ਹਰ ਕਿਸੇ ਦੀ ਸਟੱਡੀ ਕਰੇ, ਹਰ ਤਰ੍ਹਾਂ ਦਾ ਲਿਟਰੇਚਰ ਪੜ੍ਹੇ। ਇੱਥੇ ਹੁੰਦਾ ਇਸ ਤਰੀਕੇ ਦੇ ਨਾਲ ਹੈ ਕਿ ਜੋ ਸੰਪਰਦਾਇ ਨੇ ਉਹ ਕੇਵਲ ਸੰਪਰਦਾਇ ਸਾਹਿਤ ਪੜ੍ਹਦੇ ਨੇ ਤੇ ਜੋ ਸਿੰਘ ਸਭਾ ਜਾਂ ਮਿਸ਼ਨਰੀ ਸੋਚ ਵਾਲੇ ਨੇ ਉਹ ਕੇਵਲ ਉਸ ਤਰੀਕੇ ਦਾ ਲਿਟਰੇਚਰ ਪੜ੍ਹਦੇ ਨੇ,
ਬਿਲਕੁਲ। ਯਾਨੀ ਕਿ ਆਪਣੀ ਸੰਸਥਾ ਤੱਕ ਸੰਬੰਧਿਤ ਰਹਿ ਚੁੱਕੇ ਨੇ।
ਹਾਂ, ਹਾਲਾਂਕਿ ਚਾਹੀਦਾ ਇਹ ਹੈ ਕਿ ਦੋਨਾਂ ਨੂੰ ਪੜ੍ਹਿਆ ਜਾਵੇ ਔਰ ਉਹਦੇ ਵਿੱਚੋਂ ਜਿਹੜੀ ਨਵੀਂ ਸੋਚ ਪੈਦਾ ਹੁੰਦੀ ਆ, ਕਿਉਂਕਿ ਜਿਵੇਂ ਕਹਿ ਲਓ ਕਿ ਗੁਰੂ ਸਾਹਿਬ ਕਹਿੰਦੇ ਸੀ, ਮਹਾਰਾਜ ਆਖਦੇ ਸੀ ਕਿ ਗਿਆਨ ਜਿਹੜਾ ਵਾ ਉਹ ਜਿਸ ਦਿਨ ਤੁਹਾਡੇ ਅੰਦਰ ਪੈਦਾ ਹੋਵੇਗਾ, ਤੁਸੀਂ ਉਹਦੇ ਨਾਲ ਜਿਹੜਾ ਅਗਿਆਨ ਨੂੰ ਹੁੰਜੋਗੇ ਤੇ ਉਹ ਗਿਆਨ ਜਿਹੜਾ ਵਾ ਉਹ ਕਿਸੇ ਦਾ ਭਲਾ ਵੀ ਕਰੇਗਾ ਤੇ ਕਿਸੇ ਨੂੰ ਚੰਗੀ ਇੱਕ ਦਿਸ਼ਾ ਤੇ ਦਸ਼ਾ ਵੀ ਦੇ ਦੇਵੇਗਾ।
ਕਿਆ ਬਾਤ ਹੈ, ਬਹੁਤ ਖੂਬ,
ਸੋ ਇਸ ਕਰਕੇ ਜ਼ਰੂਰੀ ਜਿਹੜਾ ਵਾ ਉਹ ਇਹ ਆ ਕਿ ਪੜ੍ਹਿਆ ਸਭ ਨੂੰ ਜਾਵੇ ਔਰ ਉਹਨੂੰ ਗੁਰਮਤਿ ਦੀ ਕਸਵੱਟੀ ਦੇ ਉੱਤੇ ਰੱਖਿਆ ਜਾਵੇ।
ਬਹੁਤ ਖੂਬ।
ਗੁਰਮਤਿ ਦੀ ਕਸਵੱਟੀ ਤੋਂ ਬਗੈਰ ਗੱਲ ਹੋਰ ਕੋਈ ਨਾ ਕੀਤੀ ਜਾਵੇ, ਨਾ ਕਿ ਸਾਨੂੰ ਚਾਹੀਦਾ ਤੇ ਇਹੀ ਆ ਜੀ, ਅਸੀਂ ਸਿੱਖ ਜਿਹੜੇ ਆ ਉਹ ਗੁਰੂ ਦੇ ਹੋਣੇ ਚਾਹੀਦੇ, ਨਾ ਕਿ ਕਿਸੇ ਧੜੇ ਦੇ, ਕਿਸੇ ਜਥੇਬੰਦੀ ਦੇ, ਕਿਸੇ ਸੰਸਥਾ ਦੇ। ਸੋ ਜਦੋਂ ਇਸ ਤਰੀਕੇ ਦੇ ਨਾਲ ਪੜਚੋਲ ਕੀਤੀ ਜਾਏਗੀ, ਆਪਣੇ ਆਪ ਦੀ ਖੋਜ ਕੀਤੀ ਜਾਏਗੀ, ਆਪਾ ਪਹਿਲੋਂ ਪੜਚੋਲਿਆ ਜਾਏਗਾ ਤੇ ਫਿਰ ਉਹਦੇ ਵਿੱਚੋਂ ਜੋ ਨਿਕਲ ਕੇ ਆਵੇਗਾ ਉਹ ਹਰ ਪਾਸੇ ਹੀ ਉਹਨੂੰ ਪ੍ਰਵਾਨਤਾ ਵੀ ਮਿਲ ਜਾਏਗੀ ਤੇ ਉਹਨੂੰ ਸਤਿਕਾਰ ਵੀ ਮਿਲ ਜਾਵੇਗਾ ਜੀ।
ਤੁਸੀਂ ਦੋਨੇ ਲੰਬੇ ਸਮੇਂ ਤੋਂ ਸੰਗਤ ਦੇ ਵਿੱਚ ਵਿਚਰ ਰਹੇ ਹੋ, ਵੱਖ-ਵੱਖ ਜਥੇਬੰਦੀਆਂ ਤੇ ਸੰਪਰਦਾ ਦੀ ਗੱਲ ਕੀਤੀ ਹੈ। ਇੱਕ ਨਹੀਂ ਅਨੇਕਾਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਵੱਲੋਂ ਕਾਲਜ ਖੋਲ੍ਹੇ ਗਏ ਨੇ, ਜਿਨ੍ਹਾਂ ਦੇ ਵੱਲੋਂ ਸਕੂਲ ਚਲਾਏ ਜਾ ਰਹੇ ਨੇ, ਗੁਰਮਤਿ ਸਾਹਿਤ ਨਾਲ ਸੰਬੰਧਿਤ ਸਕੂਲ ਚਲਾਏ ਜਾ ਰਹੇ ਨੇ। ਜਦੋਂ ਨਤੀਜਾ ਸਾਡੇ ਸਾਹਮਣੇ ਆਉਂਦਾ ਫਿਰ ਅਸੀਂ ਘੱਟ ਗਿਣਤੀ ਦੇ ਵਿੱਚ ਹਾਂ। ਜਦੋਂ ਆਊਟਪੁੱਟ ਸਾਡੇ ਸਾਹਮਣੇ ਆਉਂਦੀ ਹੈ ਫਿਰ ਸਟੇਜਾਂ ਦੇ ਉੱਪਰ ਵਿਦਿਆਰਥੀਆਂ ਦਾ ਆਪਸੀ ਟਕਰਾਅ ਹੁੰਦਾ, ਪ੍ਰਚਾਰਕਾਂ ਦਾ ਆਪਸੀ ਟਕਰਾਅ ਹੁੰਦਾ, ਜਿਹੜਾ ਕਿ ਅੱਜ ਬਹੁਤਾਤ ਗਿਣਤੀ ਸਾਡੀਆਂ ਸਿੱਖ ਸਟੇਜਾਂ ਦੇ ਉੱਪਰ ਚੱਲ ਰਿਹਾ।
ਬਿਲਕੁਲ।
ਕਿਵੇਂ ਟਕਰਾਅ ਖਤਮ ਹੋਏਗਾ? ਲਿਟਰੇਚਰ ਇੱਕ ਬਣ ਜਾਵੇ।
ਹਾਂ, ਚਾਹੀਦਾ ਤੇ ਇਹ, ਪਰ ਇਹਦੇ ਵਾਸਤੇ ਵੀ ਜਿਹੜਾ ਥੋੜ੍ਹਾ ਸਾਡਾ ਆਪਣਾ ਦਾਇਰਾ ਸਾਨੂੰ ਵੱਡਾ ਕਰਨਾ ਪਏਗਾ, ਸਾਡੀ ਆਪਣੀ ਵਿਜ਼ਨ ਨੂੰ, ਸਾਡੀ ਆਪਣੀ ਸੋਚ ਨੂੰ ਥੋੜ੍ਹਾ ਵੱਡੇ ਦਾਇਰੇ ਵਿੱਚ ਲੈ ਕੇ ਆਉਣਾ ਪਏਗਾ।
ਸ਼ਾਇਦ ਇਹ ਪ੍ਰਮਾਣ ਢੁਕਦਾ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਗੁਰੂ ਸਾਹਿਬ ਨੇ ਕੋਈ ਪੱਖ ਛੱਡਿਆ ਨਹੀਂ ਆ, ਪਰ ਇਹ ਆ ਕਿ ਅਸੀਂ ਉਸ ਪੱਖ ਦੇ ਉੱਤੇ ਤੁਰਨਾ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਸਾਡਾ ਪੱਖ ਜਿਹੜਾ ਵਾ ਉਹ ਵੱਡਾ ਹੈ ਤੇ ਦੂਸਰੇ ਦਾ ਪੱਖ ਛੋਟਾ ਹੈ।
ਛੋਟਾ ਹੈ,
ਸੋ ਇਹਦੇ ਵਾਸਤੇ ਇੱਕ ਰਲ ਮੇਟ, ਇਕੱਠੇ ਹੋ ਕੇ ਬੈਠਣ ਦੀ, ਭਰਾਵਾਂ ਵਾਂਗੂ ਬੈਠਣ ਦੀ, ਕਿ ਜਿਵੇਂ ਦੋ ਭਰਾ ਕਦੀ ਝਗੜ ਵੀ ਪਏ ਤੇ ਜੇਕਰ ਉਹਨਾਂ ਨੂੰ ਇਕੱਠਿਆਂ ਕਰ ਦਿੱਤਾ ਜਾਵੇ ਤੇ ਉਹਨਾਂ, ਵੈਸੇ ਸਿਆਣੇ ਤੇ ਇਹੀ ਆਖਦੇ ਨੇ ਕਿ ਜਦੋਂ ਵਿਛੜ ਕੇ ਮਿਲੋ ਤੇ ਉਹਦੇ ਵਰਗਾ ਮਿਲਾਪ ਕੋਈ ਨਹੀਂ ਹੁੰਦਾ।
ਮਿਲਾਪ ਕੋਈ ਨਹੀਂ ਹੁੰਦਾ।
ਸੋ ਇਸ ਕਰਕੇ ਅਸੀਂ ਜੇ ਵਿਛੜੇ ਹੋਏ ਹਾਂ ਤਾਂ ਸਾਨੂੰ ਮਿਲਾਪ ਵਾਲੇ ਪਾਸੇ ਯਤਨ ਕਰਨੇ ਚਾਹੀਦੇ, ਨਾ ਕਿ ਪਾੜ ਵਾਲੇ ਪਾਸੇ ਯਤਨ ਕਰਨੇ ਚਾਹੀਦੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ।
ਥੋੜ੍ਹਾ ਜਿਹਾ ਮੈਂ ਐਡ ਕਰਨਾ ਚਾਹਾਂਗਾ ਕਿ ਸਾਨੂੰ ਟੇਬਲ ਟਾਕ ਦੇ ਵਿਸ਼ਿਆਂ ਨੂੰ ਸਟੇਜ ਟਾਕ 'ਤੇ ਨਹੀਂ ਲਿਆਉਣਾ ਚਾਹੀਦਾ।
ਬਿਲਕੁਲ।
ਕਿਆ ਬਾਤ, ਬਹੁਤ ਖੂਬ।
ਮਸਲਾ ਇੱਥੋਂ ਖੜ੍ਹਾ ਹੁੰਦਾ, ਜਿਹੜੇ ਅਸੀਂ ਟੇਬਲ ਟਾਕ ਦੇ ਵਿਸ਼ੇ ਆਪਸੀ ਵਿਚਾਰਾਂ ਦੇ ਆ, ਉਹਨਾਂ ਨੂੰ ਫਟਾਫਟ ਸਟੇਜ 'ਤੇ ਪੇਸ਼ ਕਰਕੇ ਵਿਊਜ਼ ਲੈਣਾ ਚਾਹੁੰਦੇ ਹਾਂ ਅਤੇ ਉਸ ਸਮੇਂ ਮੁਸ਼ਕਲ ਆਉਂਦੀ ਆ ਅਤੇ ਉਦੋਂ ਟਕਰਾਅ ਆਉਂਦਾ।
ਸ਼ਾਇਦ ਅਸੀਂ ਉੱਥੇ ਆਪਣਾ ਧੜਾ ਖੁਸ਼ ਕਰ ਲਾਂਗੇ, ਪਰੰਤੂ ਸੰਗਤ
ਹਾਂਜੀ, ਸੰਗਤ 'ਚ ਦੁਵਿਧਾ ਪੈਦਾ ਕਰਾਂਗੇ ਅਤੇ ਨੁਕਸਾਨ ਵੀ ਕਰਾਂਗੇ ਕੌਮ ਦਾ।
ਮੇਰੇ ਖਿਆਲ 'ਚ ਜਦੋਂ ਸਾਡੀ ਸ਼ੁਰੂਆਤ ਹੁੰਦੀ ਕਾਲਜ ਦੇ ਵਿੱਚ, ਭਾਈ ਸਾਹਿਬ ਹੋਣੀ ਵੀ ਇਹੀ ਗੱਲ ਕਹਿੰਦੇ ਸੀ ਕਿ ਜਿਹੜੇ ਪੰਥਕ ਮਸਲੇ ਆ ਉਹਨਾਂ ਦਾ ਫੈਸਲਾ ਕਰਨ ਦਾ ਪੰਥ ਨੂੰ ਹੀ ਹੱਕ ਹੈ, ਨਾ ਕਿ ਤੁਸੀਂ ਉਹਨੂੰ ਸਟੇਜਾਂ ਦੇ ਉੱਪਰ ਇੱਕ ਲੜਾਈ ਜਾਂ ਝਗੜੇ ਦਾ ਵਿਸ਼ਾ ਬਣਾ ਕੇ ਤੁਸੀਂ ਪੇਸ਼ ਕਰੋ।
ਸਟੇਜ ਤੇ।
ਮੈਨੂੰ ਲੱਗਦਾ ਜੋ ਵਿਅਕਤੀ ਆਪਣੇ ਆਪ ਨੂੰ ਪੰਥ ਸਮਝ ਕੇ ਤੇ ਮੋਹਰ ਲਾਉਣਾ ਚਾਹੁੰਦਾ ਸਟੇਜ ਤੇ ਬਹਿ ਕੇ ਵੀ ਮੈਂ ਬਹੁਤ ਪ੍ਰਸਿੱਧ ਹੋ ਗਿਆ, ਮੇਰੇ ਮੂੰਹੋਂ ਜਿਹੜੇ ਬੋਲ ਨਿਕਲਣਗੇ ਉਹ ਖਰੇ ਪੰਥ ਦੇ ਬੋਲ ਬਣ ਜਾਣਗੇ, ਉਸ ਵਕਤ ਗਲਤੀ ਹੋ ਜਾਂਦੀ। ਇਸ ਲਈ ਉਹਨਾਂ ਵਿਸ਼ਿਆਂ ਨੂੰ ਸਾਨੂੰ ਬੋਲਣ ਤੋਂ ਗੁਰੇਜ਼ ਕਰਨਾ ਚਾਹੀਦਾ। ਬਥੇਰੀਆਂ ਬੰਦ ਕਮਰਾ ਮੀਟਿੰਗਾਂ ਵਾਂਗ ਅਸੀਂ ਟੇਬਲ ਟਾਕ ਦੇ ਨਾਲ ਉਹਨਾਂ ਦਾ ਹੱਲ ਕੱਢ ਸਕਦੇ ਹਾਂ। ਜੇ ਪੱਕਾ ਨਹੀਂ ਤਾਂ ਕੋਈ ਵਿਚਕਾਰਲਾ ਹੱਲ ਕੱਢ ਸਕਦੇ ਹਾਂ।
ਜਿਵੇਂ ਨਿਕਲ ਸਕਦਾ,
ਜਿਵੇਂ Sikh ਰਹਿਤ ਮਰਿਆਦਾ ਵੇਲੇ ਰਾਗਮਾਲਾ ਦੀ ਜਿਹੜੀ ਗੁੰਜਾਇਸ਼ ਰੱਖ ਦਿੱਤੀ ਗਈ ਤੇ ਕਿ ਚੱਲਦੀ ਸਥਾਨਕ ਰੀਤੀ ਅਨੁਸਾਰ ਪੜ੍ਹ ਲਈ ਜਾਵੇ ਜਾਂ ਨਾ ਪੜ੍ਹੀ ਜਾਵੇ, ਇੱਦਾਂ ਦੇ ਵਿਚਾਰ ਜਿਹੜੇ ਉਹ ਪੈਦਾ ਕੀਤੇ ਜਾ ਸਕਦੇ ਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਲੋੜ ਹੈ ਅਸੀਂ ਇਕੱਠੇ ਹੋ ਕੇ, ਬੜੀ ਸੋਹਣੀ ਗੱਲ ਇਹਨਾਂ ਵਿਦਵਾਨਾਂ ਨੇ ਕੀਤੀ। ਕੁਝ ਵਿਸ਼ੇ ਇਹੋ ਜਿਹੇ ਨੇ ਜਿਹੜੇ ਕਿ ਟੇਬਲ ਟਾਕ ਤੇ ਰਹਿ ਕੇ ਚੰਗੇ ਲੱਗਦੇ ਨੇ, ਪਰੰਤੂ ਕੁਝ ਵਿਸ਼ੇ ਇਹੋ ਜਿਹੇ ਨੇ ਜਿਹੜੇ ਸੰਗਤ 'ਚ ਨਹੀਂ ਕਰਨੇ ਚਾਹੀਦੇ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਥ ਦੇ ਮਹਾਨ ਵਿਦਵਾਨਾਂ ਨੂੰ, ਪ੍ਰਚਾਰਕਾਂ ਨੂੰ, ਜਿਨ੍ਹਾਂ ਦੇ ਕੋਲ ਵੱਡੀ ਮੁੱਲੀ ਜ਼ਿੰਮੇਵਾਰੀ ਹੈ, ਵੱਡਾ ਫਰਜ਼ ਹੈ ਕਿ ਉਹ ਸੰਗਤ 'ਚ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ, Sikh ਇਤਿਹਾਸ ਦੀ ਗੱਲ ਕਰਦੇ ਨੇ। ਜੀ ਸਦਕੇ ਕਰੋ, ਰੱਜ ਰੱਜ ਕੇ ਕਰੋ, ਵਾਹ ਵਾਹ ਕਰੋ, ਬਹੁਤ ਖੂਬ, ਪਰੰਤੂ ਕੋਸ਼ਿਸ਼ ਇਹ ਕਰੀਏ ਅਸੀਂ ਜਿੱਥੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਆਪਸੀ ਮੇਲ ਮਿਲਾਪ ਦੀ ਗੱਲ ਕਰਦੇ ਹਾਂ, ਉੱਥੇ ਪੰਥ ਵਿੱਚ ਪਾੜਾ ਨਾ ਪਿਆ ਜਾਵੇ। ਇਹੋ ਜਿਹੀ ਗੱਲ ਕਦੀ ਵੀ ਸੰਗਤ 'ਚ ਨਾ ਕਰੀਏ ਤਾਂ ਜੋ ਪੰਥ ਦੇ ਨੁਮਾਇੰਦੇ ਬਣਨ ਦੀ ਥਾਂ ਤੇ ਅਸੀਂ ਪੰਥ ਦਾ ਹੀ ਇਹ ਨਿਰਾਦਰ ਕਰ ਸਕੀਏ। ਗੁਰੂ ਸਾਹਿਬ ਕਿਰਪਾ ਕਰਨ, ਇਕੱਠੇ ਹੋਈਏ। ਬਹੁਤ ਵੱਡਾ ਮਿਆਰੀ ਲਿਟਰੇਚਰ ਸਾਡੇ ਕੋਲ ਪਿਆ, ਬੜਾ ਵੱਡਾ ਸਿਧਾਂਤ ਹੈ। ਦੁਨੀਆ ਸਾਡੇ ਸਿਧਾਂਤ ਨੂੰ ਸੁਣਨਾ ਚਾਹੁੰਦੀ ਹੈ, ਪੜ੍ਹਨਾ ਚਾਹੁੰਦੀ ਹੈ। ਸਾਡਾ ਲਿਟਰੇਚਰ ਹਰ ਘਰ ਵਿੱਚ ਜਾਵੇ। ਜੇਕਰ ਉਹ ਲਿਖਤੀ ਰੂਪ 'ਚ ਨਹੀਂ ਜਾ ਰਿਹਾ, ਘੱਟੋ ਘੱਟ ਉਹ ਮੌਖਿਕ ਪ੍ਰਕਿਰਿਆ ਦੇ ਰਾਹੀਂ, ਓਰਲ ਟ੍ਰੈਡੀਸ਼ਨ ਦੇ ਰਾਹੀਂ ਘਰ ਘਰ ਵਿੱਚ ਸਾਡੇ ਪ੍ਰਚਾਰਕਾਂ ਦੇ ਰਾਹੀਂ, ਸਾਡੇ ਵਿਦਵਾਨਾਂ ਦੇ ਰਾਹੀਂ ਉਹ ਸਿਧਾਂਤ ਚਲਾ ਜਾਵੇ, ਲਿਟਰੇਚਰ ਚਲਾ ਜਾਵੇ, ਬੜੀ ਖੁਸ਼ੀ ਹੋਵੇਗੀ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬੜੀ ਕਿਰਪਾ ਵਾਹਿਗੁਰੂ ਸਾਹਿਬ ਜੀ ਦੀ ਤੁਹਾਡੇ ਤੇ। ਅਰਦਾਸ ਕਰਦੇ ਹਾਂ ਮਾਲਕ ਦੇ ਚਰਨਾਂ 'ਚ ਐਂ ਤੁਹਾਡੇ ਉੱਪਰ ਗਿਆਨ ਵਰਸਦਾ ਰਹੇ। ਸੰਗਤ ਦੇ ਵਿੱਚ ਬੱਚਿਆਂ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਰਹੋ, ਲਿਟਰੇਚਰ ਦੀ, Sikh ਸਾਹਿਤ ਦੀ ਗੱਲ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਗਲੀ ਵਾਰ ਫਿਰ ਮਿਲਾਂਗੇ ਨਵੇਂ ਮਹਿਮਾਨਾਂ ਦੇ ਨਾਲ ਨਵਾਂ ਵਿਸ਼ਾ ਲੈ ਕੇ। ਤਦ ਤੱਕ ਆਪ ਸਾਰਿਆਂ ਤੋਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।